Panjnaad podcast ਤੇ ਜੁੜੇ ਸਰੋਤਿਆਂ ਦਾ ਸਵਾਗਤ ਹੈ ਜੀ। ਅੱਜ ਦੀ ਪੋਡਕਾਸਟ ਦਾ ਵਿਸ਼ਾ ਪੰਜਾਬ ਦੀ ਭਖਵੀਂ ਸਿਆਸਤ, ਤੇ ਸਾਡੇ ਨਾਲ ਨੇ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਗੁਰਤੇਜ ਸਿੰਘ ਖੋਸਾ ਜੀ। ਖੋਸਾ ਜੀ, ਸਵਾਗਤ ਹੈ ਜੀ ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਨੂੰ ਮੌਕਾ ਦਿੱਤਾ ਤੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਲਈ ਬਹੁਤ ਬਹੁਤ ਸਤਿ ਸ੍ਰੀ ਅਕਾਲ ਮੈਂ ਕਹਿੰਦਾ ਸਾਰਿਆਂ ਨੂੰ।
ਖੋਸਾ ਜੀ, ਲੁਧਿਆਣੇ ਦੀ ਸੀਟ ਫਿਰ ਜਿੱਤ ਲਈ।
ਹਾਂਜੀ, ਲੋਕਾਂ ਨੇ ਮਾਣ ਬਖਸ਼ਿਆ।
ਚਲੋ, ਤੇ ਕੁੰਡੀਆਂ ਦੇ ਸਿੰਗ ਫਸੇ ਸੀ ਪੂਰੇ।
ਕਹਿ ਸਕਦੇ ਹਾਂ, ਪਰ ਹੈ ਨਹੀਂ ਸੀ। ਜਿਸ ਹਿਸਾਬ ਨਾਲ ਰਿਜ਼ਲਟ ਆਇਆ, ਕੋਈ ਕੁੰਡੀਆਂ ਦੇ ਸਿੰਗ ਦਾ 2-4 ਹਜ਼ਾਰ ਮਾਰਜਨ ਤੇ ਹੁੰਦੇ ਆ, 10,000 ਪਲੱਸ ਮਾਰਜਨ ਕਾਹਦੇ ਕੁੰਡੀਆਂ ਦੇ ਸਿੰਗ?
ਅੱਛਾ ਜੀ।
ਇੱਕ ਤਰਫਾ ਫੈਸਲਾ ਦਿੱਤਾ ਲੋਕਾਂ ਨੇ।
ਨਹੀਂ।
7%, 8% ਜਿੰਨੀ ਵੀ ਵੋਟ ਵਧੀ ਹੈ ਅੱਗੇ ਨਾਲੋਂ, ਪਿਛਲੀ 22 ਦੇ ਇਲੈਕਸ਼ਨ ਨਾਲੋਂ ਵੋਟ ਵੱਧ ਪਈ ਹੈ ਅੱਗੇ।
ਨਹੀਂ, ਵੋਟ ਤਾਂ ਪਈ ਹੈ ਜੀ ਵੱਧ। ਪੰਜਾਬ ਦੇ ਵਿੱਚ ਜਿਵੇਂ ਭਾਜਪਾ ਦਾ ਗ੍ਰਾਫ ਵੱਧ ਰਿਹਾ, ਉਹ 2027 ਦੇ ਵਿੱਚ ਕਿਤੇ ਇਹ ਤਾਂ ਨਹੀਂ ਵੀ ਆਮ ਆਦਮੀ ਪਾਰਟੀ ਨੂੰ ਟੱਕਰ ਭਾਜਪਾ ਹੀ ਦਊਗੀ?
ਨਹੀਂ, ਉਹ ਨਹੀਂ ਜੀ, ਦੇਖੋ ਇਹ ਚੀਜ਼ਾਂ ਤੁਹਾਡੀ ਨੀਤੀ, ਤੁਹਾਡੇ ਲੋਕਾਂ ਦੇ ਕੰਮ ਕਰਨ ਤੇ ਕਿੰਨੇ ਤੁਸੀਂ ਖਰੇ ਉਤਰੇ, ਉਹ ਚੀਜ਼ਾਂ ਕੰਮ ਕਰਦੀਆਂ।
ਹੂੰ ਹੂੰ
ਭਾਜਪਾ ਨੇ ਵੇਖੋ ਜੀ, ਸੈਂਟਰ 'ਚ ਭਾਜਪਾ ਕੀ ਕਿਰਪਾ, ਕੋਈ ਇੱਕ ਕੰਮ ਗਿਣਾ ਦੇਣ ਜਿਹਦੇ ਨਾਲ ਲੋਕ ਸੌਖੇ ਹੋਏ ਹੋ।
ਹੂੰ ਹੂੰ
ਸਿਰਫ ਧਰਮ ਦੀ ਰਾਜਨੀਤੀ ਕੀਤੀ, ਰਾਮ ਰਾਜ ਦੀ ਗੱਲ ਕੀਤੀ ਹੈ।
ਰਾਮ ਰਾਜ ਲਿਆਂਦਾ। ਹੂੰ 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 ਹੂੰ
ਹਾਲਾਂਕਿ ਸਾਡਾ ਦੇਸ਼ ਅੱਜ ਦਾ ਨਹੀਂ, ਸਰਕੂਲਰ ਪਾਰਟੀਆਂ ਇੱਥੇ ਕੰਮ ਕਰਦੀਆਂ, ਧਰਮ ਨਿਰਪੱਖ ਕਹਿ ਸਕਦੇ, ਸਮਝ, ਕਿਉਂਕਿ ਸਾਰੇ ਧਰਮਾਂ ਦੇ ਲੋਕ ਰਹਿੰਦੇ ਨੇ।
ਧਰਮ ਦਾ ਹੂੰ ਹੂੰ ਹੂੰ
ਹੁਣ ਮੈਂ ਕੁਛ ਦਿਨ ਪਹਿਲਾਂ ਹੀ ਗਿਆ ਸੀ ਹਜ਼ੂਰ ਸਾਹਿਬ, ਅੱਡ ਅੱਡ ਤਰ੍ਹਾਂ ਦੇ ਰੰਗ ਦੇਖੇ, ਲੋਕ ਦੇਖੇ, ਬਾਈ ਕਾਰ ਗਿਆ ਸੀ।
ਹੂੰ
ਤੇ ਫਿਰ ਤੁਸੀਂ ਇੱਥੇ ਕਿਵੇਂ ਤੁਸੀਂ ਇੱਕੋ ਧਰਮ ਨੂੰ ਲਾਗੂ ਕਰ ਸਕਦੇ?
ਅੱਛਾ ਜੀ। ਇੱਕੋ ਤਰ੍ਹਾਂ
ਇਹ ਧਰਮ ਤਾਂ ਸਾਡੇ ਬਣਾਏ ਹੋਏ ਨਾ, ਅਸੀਂ ਤਾਂ ਮਨੁੱਖਤਾ ਦੀ ਗੱਲ ਕਰਦੇ ਹਾਂ, ਠੀਕ ਹੈ ਨਾ।
ਮਨੁੱਖਤਾ ਦੀ ਗੱਲ ਕਰ। ਹੂੰ
ਧਰਮ ਤਾਂ ਜਿਹੜੇ ਘਰ 'ਚ ਤੁਸੀਂ ਜਨਮ ਲੈ ਲਿਆ ਤੁਹਾਡਾ ਉਹ ਧਰਮ, ਠੀਕ ਹੈ।
ਹੂੰ
ਜੋ ਤੁਹਾਡੇ ਸਿਧਾਂਤ ਕਹਿੰਦੇ, ਜੋ ਤੁਹਾਡੇ ਧਰਮ ਧਾਰਮਿਕ ਗ੍ਰੰਥਾਂ ਦੇ ਵਿੱਚ ਲਿਖਿਆ, ਉਹਦੇ ਅਨੁਸਾਰ ਤੁਸੀਂ ਜ਼ਿੰਦਗੀ ਜਿਉਂਗੇ ਤਾਂ ਉਹ ਵਧੀਆ ਹੁੰਦੀ ਹੈ, ਪਰ ਜਿਉਂਦਾ ਨਹੀਂ ਕੋਈ।
ਹਾਂਜੀ। ਧਰਮ ਤਾਂ ਜੀਵਨ ਜਾਚ ਹੈ।
ਯੈਸ, ਹਾਂ, ਕਹਿ ਸਕਦਾ ਉਹ ਜ਼ਿੰਦਗੀ ਜਿਉਣ ਦਾ ਇੱਕ ਆਪਣੇ ਪੁਰਖਿਆਂ ਨੇ, ਆਪਣੇ ਗੁਰੂਆਂ ਨੇ ਜਾਂ ਦੇਵੀ ਦੇਵਤਿਆਂ ਨੇ ਇੱਕ ਜਾਂਚ ਦੱਸਤੀ ਸੀ।
ਹਾਂਜੀ। ਹਾਂ ਹਾਂ। ਜਾਚ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ, ਉਹਦੇ ਵਿੱਚ ਤਾਂ ਇਹ ਵੀ ਲਿਖਿਆ ਹਵਾ ਪਾਣੀ ਧਰਤੀ ਬਚਾ ਕੇ ਰੱਖਣੀ।
ਹਾਂ। ਹਾਂਜੀ।
ਕੌਣ ਕਰਦਾ?
ਹਾਂ, ਕੁਛ ਕੁ ਲੋਕ ਹੈ।
ਕੁਛ ਕੁ ਲੋਕ ਕਰਦੇ ਵੀ, ਜਿਹੜੇ ਕਰਦੇ ਆ ਉਹਨਾਂ ਲਈ ਸਿਰ ਝੁਕਦਾ, ਜਿਹੜੇ ਨਹੀਂ ਕਰਦੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਆਓ ਯਾਰ ਬਚਾ ਲਓ, ਦਰਖਤ ਲਾ ਲਈਏ, ਧਰਤੀ ਬਚਾ ਲਈਏ, ਪਲਾਸਟਿਕ ਤੋਂ ਬਚੀਏ।
ਹੂੰ ਉਹ ਆਪਣੇ ਕਰ ਲਓ।
ਮਤਲਬ ਹਰ ਇੱਕ ਦਾ ਆਪਣਾ ਸੋਚ ਹੈ।
ਹਾਂਜੀ।
ਹਰ ਚੀਜ਼ ਨੈਗੇਟਿਵ ਪੋਜ਼ਿਟਿਵ ਚੀਜ਼ਾਂ ਹਰੇਕ ਥਾਂ ਹੁੰਦੀਆਂ।
ਤੇ ਖੋਸਾ ਜੀ, ਮਜੀਠੀਆ ਸਾਹਿਬ ਨੂੰ ਅੰਦਰ ਕਰਤਾ, ਕੀ ਗੱਲ ਹੋਈ?
ਵੇਖੋ ਜੀ, ਮਜੀਠੀਆ ਸਾਹਿਬ ਤਾਂ ਤੂਤੀ ਹੋਏ, ਅਸੀਂ ਤਾਂ ਕੌਣਾ ਕਰਦੇ।
ਹੈਂ?
ਦੇਖੋ, ਮੈਂ ਇੱਕ ਗੱਲ ਦੱਸਦਾ, ਮੈਂ ਇੱਕ ਤੁਹਾਨੂੰ ਗੱਲ ਦੱਸਦਾ ਜੀ, ਮਜੀਠੀਆ ਸਾਹਿਬ ਅੱਜ ਨਹੀਂ ਅੰਦਰ ਹੋਏ, 2007 ਤੋਂ ਲੈ ਕੇ 2017 ਤੱਕ ਇਹਨਾਂ ਦੀ ਸਰਕਾਰ ਧੜੱਲੇ ਦੀਆਂ ਲਾਈਆਂ, ਡੰਡਾ ਚਲਾਇਆ ਖੂਬ।
ਉਹ ਤਾਂ ਕਹਿੰਦੇ ਬਦਲੇ ਦੀ ਕਾਰਵਾਈ ਸਾਡਾ। ਹਾਂਜੀ, ਹਾਂ। ਹੂੰ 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 ਹੂੰ
ਪਰ ਈਡੀ ਨੇ ਜਾਂਚ ਸ਼ੁਰੂ ਕੀਤੀ ਸੀ 2014 ਤੋਂ ਪਹਿਲਾਂ, ਜਿਹਦੇ ਚ ਭੋਲਾ ਡੀਐਸਪੀ ਪੜ੍ਹੇ ਸੀ,
ਹੂੰ ਹੂੰ
ਜਿਹੜਾ ਡਰੱਗ ਸਮਗਲਰ, 6000 ਕਰੋੜ ਦੀ ਡਰੱਗ ਮਨੀ ਉਹ ਮੰਨਿਆ।
ਬਿਲਕੁਲ ਮੰਨਿਆ ਜੀ।
ਮਜੀਠੀਏ ਹੁਣਾਂ ਦੇ ਨਾਮ ਵੀ ਲਏ, ਇਹ ਮਿਨਿਸਟਰ ਸੀਗੇ, ਉਹ ਰੈਵਨਿਊ ਮਿਨਿਸਟਰ ਰਹੇ, ਠੀਕ ਹੈ।
ਹੂੰ ਹੂੰ
ਫਿਰ ਦੂਸਰੇ ਹੈਗੇ ਚਾਹਲ ਵਰਗੇ, ਕਿੰਨੇ ਮੁੰਡੇ ਮੰਨੇ ਪਿੰਡੀ ਪੁੰਡੀ ਵਾਲੇ, ਜੋ ਬਾਹਰ ਬੈਠੇ ਕਈ ਵਿਦੇਸ਼ਾਂ 'ਚ ਬੈਠੇ, ਉਹਨਾਂ ਨੇ ਵੀ ਇਹਦਾ ਨਾਮ ਲਿਆ।
ਹੂੰ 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 ਨਾ।
ਦੇਖੋ, ਸਰਕਾਰ ਦੇ ਵਿੱਚ ਤੇ ਜੇ ਡਰੱਗ ਸਮਗਲਰ ਕੋਈ ਲੀਡਰਾਂ ਦਾ ਨਾਮ ਲੈ ਰਿਹਾ ਤੇ ਇਹਦਾ ਮਤਲਬ ਤੁਸੀਂ ਇਹ ਦੇਖ ਲਓ ਕਿ ਉਹ ਸੱਚ ਹੋ ਸਕਦਾ ਵਾ।
ਹੂੰ ਸਰ, ਕੈਪਟਨ ਸਰਕਾਰ ਨੇ ਨਹੀਂ ਅੰਦਰ ਕੀਤਾ।
ਕੈਪਟਨ ਨਾਲ ਭਤੀਜਾ ਸੀ ਕੈਪਟਨ, ਕੈਪਟਨ ਨਾਲ ਤਾਂ ਕੈਪਟਨ ਅੱਜ ਆਏ, ਕੈਪਟਨ ਨਾ ਹੁਣ ਨਹੀਂ ਕਰਦਾ।
ਹੂੰ ਹੂੰ
ਰੰਧਾਵੇ ਨੇ ਕੀਤਾ ਸੀ, ਉਦੋਂ ਸਰਕਾਰ 'ਚ ਹੀ ਸੀ ਨਾ, ਕੈਪਟਨ ਪਾਸੇ ਹੋਇਆ, ਰੰਧਾਵੇ ਨੂੰ ਫੜ ਕੇ ਅੰਦਰ।
ਹੂੰ ਪਰ ਲੋਕ ਇਸ ਗੱਲ ਤੇ ਵੀ ਗੁੱਸੇ ਆ ਜੀ, 3 ਸਾਲ ਹੋ ਗਏ, ਅਜੇ ਤੱਕ ਮਜੀਠੀਏ ਦੇ ਕੋਈ।
ਨਹੀਂ, ਉਹ ਕਿੰਨੇ ਵਾਰੀ ਅਦਾਲਤਾਂ 'ਚ ਜਾਂਦਾ, ਤੁਸੀਂ ਦੇਖਿਆ ਨਹੀਂ, ਖਬਰਾਂ ਨਹੀਂ ਸੁਣੀਆਂ?
ਹੂੰ
ਵੇਖੋ, ਜਿਹੜੇ ਮੈਟਰ ਕੋਰਟ ਦੇ ਕੋਰਟ ਨੇ ਕਰਨੇ, ਠੀਕ ਆ, ਸਜ਼ਾ ਕੋਰਟ ਨੇ ਦੇਣੀ ਹੈ।
ਹੂੰ ਹੂੰ ਹੂੰ
ਚਾਰजेस ਕਿਹਨੇ ਲਾਉਣੇ ਆ? ਜਿਹੜੀ ਵੀ ਏਜੰਸੀ ਉਹਦੀ ਇਨਕੁਆਇਰੀ ਕਰ ਰਹੀ ਹੈ, ਜਾਂ ਉਹ ਆਪਣੀ ਹੈਗੀ ਹੈ ਵਿਜੀਲੈਂਸ ਹੈਗੀ ਆ ਜਾਂ ਈਡੀ ਹੈਗੀ ਹੈ।
ਹੂੰ
ਈਡੀ ਦੇ ਨਿਰੰਜਨ ਸਿੰਘ ਨੇ ਬੇਵਸ ਹੋ ਗਿਆ ਸੀਗਾ ਉਹ ਬੰਦਾ, ਕਿੰਨਾ ਕਿੰਨਾ ਉਹਨੇ ਤਸ਼ੱਦਦ ਕੀਤਾ, ਮਤਲਬ ਤਸ਼ੱਦਦ ਕਹਿ ਸਕਦਾ, ਤਸ਼ੱਦਦ ਸਹਿਆ ਇਹਦੇ ਪਿੱਛੇ ਹੈ ਕਿ ਇਹਨੂੰ ਹੱਥ।
ਨਹੀਂ ਹੋ ਸਕਦਾ। ਹਾਂ,
ਅੱਜ ਦਾ ਸਵੇਰ ਦਾ ਇਨਸੀਡੈਂਟ ਦੇਖ ਲਓ, ਤੁਹਾਡੇ ਘਰੇ ਤੁਹਾਨੂੰ ਪੁੱਛ ਦੱਸ ਲਈ ਜਾਂ ਤੁਹਾਡੀ ਇਨਕੁਆਇਰੀ ਜਿਹੜੀ ਖੁੱਲੀ ਹੋਈ ਹੈ ਉਹਦੇ ਸਬੰਧ 'ਚ ਘਰੇ ਆਉਂਦੀ ਹੈ, ਠੀਕ ਹੈ, ਜਿਹੜੀ ਵੀ ਏਜੰਸੀ ਆ, ਠੀਕ ਹੈ, ਵਿਜੀਲੈਂਸ ਆਈ ਹੈ ਸੁਣੋ, ਜਦੋਂ ਆਈ ਆ ਤੁਸੀਂ ਆਪਦੇ ਸਮਰਥਕ ਛੱਡ ਕੇ ਉੱਥੇ ਹੋਈ ਹੋਈ ਉਹ ਕਰਾ ਦਿੰਦੇ ਆ, ਉਹ ਜੋ ਲੁੱਟ ਲਿਆ ਕਰ ਲਿਆ, ਮਤਲਬ ਇਹ ਚੀਜ਼ਾਂ।
ਹਾਂਜੀ। ਹੂੰ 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 ਉੱਥੇ ਮਜੀਠੀਆ ਦਾ ਭਾਈ ਕਹਿੰਦੇ ਚੈਨਲ ਬੁਲਾਓ, ਇਹ ਸਾਰਿਆਂ ਨੂੰ ਇਕੱਠੇ
ਹਾਂ ਠੀਕ ਹੈ, ਆਪਣਾ ਚੈਨਲ ਪੀਟੀਸੀ ਬਣਾਓ, ਐਂ ਨਹੀਂ ਨਿਕਲ ਗਿਆ ਉਹਨਾਂ ਨੇ, ਠੀਕ ਹੈ, ਉਹ ਉਹਨਾਂ ਦਾ ਆਪਣਾ ਚੈਨਲ।
ਪੀਟੀਸੀ ਬੁਲਾ ਲਓ। ਹਾਂ,
ਮਤਲਬ ਕਈ ਗੱਲਾਂ ਜੁੜੀਆਂ ਹੋਈਆਂ ਜੀ ਇਹਦੇ ਨਾਲ। ਵੇਖੋ, ਤੁਸੀਂ ਇਨਕੁਆਰੀ ਦਾ ਪਾਰਟ ਤਾਂ ਤੁਹਾਨੂੰ ਬਣਨਾ ਪੈਣਾ।
ਹਾਂਜੀ।
ਜੇ ਤੁਹਾਡਾ ਕਿਸੇ ਨੇ ਨਾਮ ਲਿਆ ਜਾਂ ਕੋਈ ਨਾਮ ਲੈਂਦਾ, ਉਹਦੇ ਵਿੱਚ ਇਹ ਚੀਜ਼ਾਂ ਤਾਂ ਇਨਕੁਆਰੀ ਤਾਂ ਹੁੰਦੀ ਹੁੰਦੀ।
ਹੂੰ
ਫਿਰ ਤੁਸੀਂ ਇਹ ਦੇਖ ਲਓ, ਤੁਹਾਡੀ ਸਰਕਾਰ ਦੇ ਵਿੱਚ ਤੁਹਾਡੇ ਤੇ ਐਲੀਗੇਸ਼ਨ ਲੱਗਦੇ ਆ, ਇਹਦਾ ਮਤਲਬ ਕੁਛ ਤਾਂ ਦਾਲ ਚ ਕਾਲਾ ਨਾ।
ਹੂੰ ਹੂੰ
ਫਿਰ ਬੇਲੋੜੀ ਬੇਫਾਲਤੂ ਪ੍ਰਾਪਰਟੀ, ਉਹਦੇ ਸੰਬੰਧ ਦੇ ਵਿੱਚ ਅੱਜ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਹੂੰ ਹੂੰ
ਤੇ ਜੇ ਉਹਦੇ ਤੇ ਤੁਸੀਂ ਤਾਂ ਇਹੀ ਦੱਸਣਾ ਕਿ ਹਾਂ ਵੀ ਮੇਰੀ ਕਿਹੜੀ ਪੁਰਖਿਆਂ ਦੀ ਹੈ, ਕਿਹੜੀ ਮੇਰੀ ਕਾਲੇ ਕੰਮਾਂ ਨਾਲ ਬਣਾਈ, ਕਿਹੜੇ ਚਿੱਟਿਆਂ ਨਾਲ ਬਣਾਈ।
ਹੂੰ
ਤੇ ਇਹਦੇ ਚ ਇਨਕੁਆਇਰੀ ਤੋਂ ਭੱਜਣ ਦੀ ਗੱਲ ਕਿਹੜੀ ਹੈ? ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ 70 ਵਸੇ ਆ, 7 ਤੋਂ ਲੈ ਕੇ ਹੁਣ ਤੱਕ ਹੀ ਵਸਦੇ ਆਉਂਦੇ ਆ।
ਹੂੰ ਵੇਚ
ਜਿਹੜੇ 70 ਵਿਸ਼ੇ ਆ,
ਤਾਂ ਜੜ ਤਾਂ ਉਦੋਂ ਦੀ ਹੈ ਨਾ।
ਜੜ ਤਾਂ ਉਦੋਂ ਦੀ ਆ, ਉਹਨਾਂ ਦਾ ਦੁੱਖ ਵੀ ਮਹਿਸੂਸ ਕਰ ਲੈਣਾ।
ਹੂੰ
ਅੱਜ ਆਪਦੇ ਬੱਚਿਆਂ ਦੇ ਸਾਹਮਣੇ ਪਿਓ ਨੂੰ ਇੱਕ ਅਰੈਸਟ ਕਰਨ ਦਾ ਦੁੱਖ ਹੋ ਗਿਆ, ਤੇ ਜਿਨ੍ਹਾਂ ਦੇ ਘਰ ਦਾ ਜੀ ਅੱਗ 'ਚ ਬਲ ਕੇ ਕੁੱਜੀ 'ਚ ਪੈ ਜਾਂਦਾ ਹੈ, ਤੇ ਉਹਨਾਂ ਦਾ ਦੁੱਖ ਨਹੀਂ।
ਹੂੰ ਆਪਦੇ ਜਵਾਕਾਂ ਨੂੰ ਜੱਫੀਆਂ ਪਾ ਪਾ ਮਿਲਦਾ।
ਗੱਲ ਤਾਂ ਉਹ ਹੈ, ਜਿਸ ਤਨ ਲਾਗੇ ਸੋਈ ਜਾਏ।
ਹਾਂ।
ਤੇ ਫਿਰ ਕਹਿੰਦੇ ਜੋ ਕਰੇਗਾ ਸੋ ਭਰੇਗਾ ਤੂੰ ਕਿਰਪਾ ਦਾਸ, ਜੇ ਕੀਤਾ ਉਹ ਭਰਨਾ ਤਾਂ ਪੈਣਾ।
ਹਾਂਜੀ। ਖੋਸਾ ਜੀ, ਆਮ ਆਦਮੀ ਪਾਰਟੀ ਜਿਹੜੇ ਮੁੱਦਿਆਂ ਨੂੰ ਲੈ ਕੇ ਨਸ਼ਿਆਂ ਦਾ,
ਹੂੰ
ਭ੍ਰਿਸ਼ਟਾਚਾਰ ਦਾ ਤੇ ਬੇਅਦਬੀ ਦਾ, ਇਹਨਾਂ ਮੁੱਦਿਆਂ ਨੂੰ ਲੈ ਕੇ ਹੋਰ ਜਿਹੜੇ ਲੋਕ ਹਿੱਤਾਂ ਨੂੰ ਲੈ ਕੇ ਸੱਤਾ 'ਚ ਆਈ ਸੀ, ਤੁਸੀਂ ਕੀ ਸਮਝਦੇ ਹੋ ਵੀ ਕੰਮ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਨੇ ਹੁਣ ਤੱਕ, ਦੇਖੋ 1.5 ਸਾਲ ਰਹਿ ਗਿਆ,
ਹੂੰ ਹੂੰ ਹਾਂਜੀ ਹਾਂਜੀ।
18-19 ਮਹੀਨੇ, ਵੀ ਉਹ ਕੰਮ ਕਿੰਨੇ ਕੁ ਪੂਰੇ ਹੋ ਗਏ, ਕਿੰਨੇ ਕੁ ਰਹਿ ਗਏ, ਕੀ ਸਰਕਾਰ ਦਾ ਇਹ ਤੋਂ ਅੱਗੇ?
ਚਲੋ ਮੈਂ ਤੁਹਾਨੂੰ ਛੋਟੀਆਂ ਜਿਹੀਆਂ ਐਗਜ਼ਾਮਪਲਾਂ ਦੇ ਦਿੰਦਾ।
ਹਾਂਜੀ।
ਸ਼ਾਇਦ ਅਸੀਂ ਨਾ ਉਹਦੀ ਗੱਲ ਲੋਕਾਂ ਤੱਕ ਪਹੁੰਚਾਉਣ 'ਚ ਕਮੀ ਹੈ ਸਾਡੇ 'ਚ, ਕੰਮ ਕਰਨ 'ਚ ਕੋਈ ਕਮੀ ਨਹੀਂ, ਠੀਕ ਹੈ।
ਹਾਂਜੀ। ਹੂੰ ਹੂੰ।
ਜਾਂ ਫਿਰ ਅਸੀਂ ਛੋਟੇ ਲੈਵਲ ਦੇ ਨਿੱਕੇ ਘਰਾਂ 'ਚ ਉੱਠੇ ਹਾਂ ਕਿ ਸਾਨੂੰ ਕੋਈ ਪੇਸ਼ ਕਰਨਾ ਹੀ ਆਪਦੇ ਆਪ ਨੂੰ ਖੇਤੀ ਚੰਗਾ ਨਹੀਂ ਸਮਝਦਾ ਉਹ ਵੀ ਯਾਰ ਇਹ ਕਿੱਥੋਂ ਆ ਗਈ, ਇੱਕ ਜੈਲਸੀ ਮੈਟਰ ਹੁੰਦਾ, ਠੀਕ ਆ।
ਹੂੰ ਹੂੰ। ਹੂੰ।
ਤੁਸੀਂ ਸਰਕਾਰ ਦੇ ਕੰਮ ਨਾਲ ਲੋਕ, ਮੈਂ ਕੱਲ ਪਰਸੋਂ ਰਿਸ਼ਤੇਦਾਰੀ 'ਚ ਗਿਆ ਇੱਕ ਚ, ਸਾਹਮਣੇ ਜਨਰੇਟਰ ਤੇ ਨਿਗਾਹ ਪੈ ਗਈ, ਬੈਠੇ ਸੀ ਚਾਰ ਪੰਜ ਜਣੇ।
ਹੂੰ ਹੂੰ ਹੂੰ
ਮੈਂ ਪੁੱਛਿਆ, ਮੈਂ ਕਿਵੇਂ ਲਾਈਟ ਲੂਟ ਦਾ ਕੀ ਹਾਲ ਆ ਪਿੰਡਾਂ 'ਚ, ਖੇਤਾਂ ਵਾਲੀ ਦਾ?
ਹੂੰ ਹੂੰ ਹਾਂਜੀ।
ਕਹਿੰਦੇ ਭਾਈ ਨਜ਼ਾਰਾ ਲਿਆ।
ਹੂੰ
ਠੀਕ, ਹਾਲਾਂਕਿ ਉੱਥੇ ਇੱਕ ਵਿਰੋਧੀ ਪਾਰਟੀ ਦਾ ਖਾਸ ਸਰਪੰਚ ਬੈਠਾ ਹੈ, ਕਹਿੰਦਾ ਬਾਈ ਜੀ ਨਜ਼ਾਰਾ ਲਿਆ ਹੈ।
ਹੂੰ ਹੂੰ
ਤੇ ਮੈਂ ਕਿਹਾ ਯਾਰ ਫਿਰ ਤੁਸੀਂ ਜੇ ਨਜ਼ਾਰਾ ਲਿਆਦਾ ਤੇ ਫਿਰ ਵਿਰੋਧ ਤਾਂ ਕਿਹੜੀ ਗੱਲ ਤੋਂ ਕਈ ਵਾਰੀ ਹੁੰਦੀ ਹੈ।
ਆ ਲੋਕ ਸਭਾ ਚੋਣਾਂ 'ਚ ਵੋਟਾਂ ਨਹੀਂ ਪਾਈਆਂ ਜੀ।
ਹਾਂ, ਲੋਕ ਸਭਾ ਦੇ ਵਿੱਚ ਤੁਸੀਂ ਕਿਉਂ ਕੀਤਾ?
ਕਿਉਂ ਕੀਤਾ?
ਉਹਨਾਂ ਦਾ ਕਹਿਣਾ ਇਹ ਹੈ ਕਿ ਬਸ ਇੱਕ ਲਾਜ ਰੱਖਦੇ ਆ ਆਪਦੀ, ਜਿਹੜੀ ਨੀਲੀ ਬੰਨੀ ਹੈ ਜਾਂ ਚਿੱਟੀ ਬੰਨੀ ਹੈ, ਹੈਂ, ਮਤਲਬ ਉਸ ਗੱਲ ਤੇ ਝੂਠ ਫਰੇਬ ਦੀ ਰਾਜਨੀਤੀ ਕਰ ਰਹੇ ਆ, ਸਮਝ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ।
ਹਾਂ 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 ਹਾਂ। ਹੂੰ ਹੂੰ ਹੂੰ
ਗੱਲ ਇਹ ਹੈ ਮੇਨ ਕਿ ਤੁਸੀਂ ਇਹ ਦੇਖੋ, ਜ਼ਿਮੀਂਦਾਰ ਦਾ ਜਨਰੇਟਰ ਦਾ ਤੇਲ ਇੱਕ ਘੰਟੇ ਦਾ 6 ਲੀਟਰ ਖਾਂਦਾ ਜੀ ਉਹ ਜਨਰੇਟਰ, ਜਿੰਨਾ ਕਿ ਮੈਂ ਐਸਟੀਮੇਟ ਬੈਠੇ ਬੈਠੇ ਲਵਾਇਆ, ਠੀਕ ਆ।
ਹੂੰ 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 ਹੂੰ
ਤੇ ਕਹਿੰਦੇ ਬਾਈ 8-8 10-10 ਘੰਟੇ ਜਨਰੇਟਰ ਚੱਲਦਾ, 6-6 7-7 ਹਜ਼ਾਰ ਦਾ ਡੇਲੀ ਡੀਜ਼ਲ ਬਚਦਾ ਸੀ ਜਿੰਨਾ ਚਿਰ ਝੋਨਾ ਲੱਗਦਾ, 2 ਮਹੀਨੇ ਲਾ ਲਓ ਤੁਸੀਂ, ਹੈ 5-7 ਕਿੱਲਿਆਂ ਵਾਲੇ ਦਾ ਜੇ 7-8 ਹਜ਼ਾਰ ਦਾ, 6 ਹਜ਼ਾਰ ਦਾ, ਇੱਕ 5 ਹਜ਼ਾਰ ਦਾ ਡੇਲੀ ਮੰਨ ਲਓ, ਤਾਂ ਮਹੀਨੇ ਦਾ ਕਿੰਨਾ ਬਣ ਗਿਆ?
ਚੱਲਦਾ। 2 ਮਹੀਨੇ ਲਾ ਲਓ ਕਿੰਨਾ ਬਣਦਾ। ਖੋਸਾ ਜੀ, ਪੈਟਰੋਲ ਪੰਪ ਤੇ ਲਾਈਨਾਂ ਲੱਗੀਆਂ ਹੁੰਦੀਆਂ ਸੀ ਆ ਝੋਨਾ ਦੇ ਸੀ, ਡਰਮ ਤੇ ਡਰਮ ਲੋਕੀ ਲੈ ਕੇ ਬੈਠੇ।
ਹਾਂ, ਤੇ ਮਤਲਬ ਅਹਿਸਾਸ ਹੋਣ ਤੇ ਆ, ਜੇ ਤੁਸੀਂ ਕੋਈ ਕੰਮ ਨੂੰ ਅਹਿਸਾਸ, ਉਹਦਾ ਅਹਿਸਾਸ ਕਰੋਗੇ ਯਾਰ ਹਾਂ ਸਾਡੇ ਜਨਰੇਟਰਾਂ ਦੇ ਵਿੱਚ ਜਾਲੇ ਲੱਗੇ ਪਏ ਆ, ਕਿਹਦੇ ਕਰਕੇ?
ਹਾਂ।
ਭਗਵੰਤ ਮਾਨ ਕਰਕੇ। ਅਹਿਸਾਸ ਹੋਣ ਤੇ ਲੋਕਾਂ ਨੂੰ ਅਹਿਸਾਸ ਕਰਾਉਣਾ ਪੈਣਾ।
ਠੀਕ ਹੈ। ਫਿਰ ਤੁਸੀਂ ਵੇਖ ਲਓ ਗਰਮੀ ਦੇ ਵਿੱਚ ਆਪਣੇ ਸ਼ਹਿਰ ਦੀ ਲਾ ਲਓ, ਕਿੰਨਾ ਕਿੰਨਾ ਚਿਰ ਲਾਈਟ ਦੇ ਕੱਟ ਲੱਗਦੇ ਸੀ।
ਹੂੰ ਹੂੰ ਹੂੰ
ਇਹ ਚੀਜ਼ ਤਾਂ ਮੰਨਣ ਵਾਲੀ ਹੈ ਨਾ। ਅੱਜ ਸਾਰੇ ਏਸੀਆਂ ਦੇ ਵਿੱਚ ਬੈਠੇ, ਜੇ ਕੱਟ ਕੋਈ ਹਨੇਰੀ ਜਾਂ ਕਿਸੇ ਕਰਕੇ ਨਿੱਕਾ ਮੋਟਾ ਕੱਟ ਆਉਂਦਾ ਕੋਈ, ਜਾਂ ਕਿਤੇ ਫਾਲਟ ਆ ਜਾਂ ਕੋਈ ਕੰਮ, ਜਿਹੜੀ ਚੀਜ਼ ਹੱਥ ਨਹੀਂ, ਜਿਹੜੀ ਕੁਦਰਤੀ ਹੁੰਦੀ ਹੈ।
ਹੂੰ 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 ਹੂੰ
ਪਰ ਕੋਈ ਜਾਣ ਬੁੱਝ ਕੇ ਜਿੱਦਾਂ ਲਾਈਟ ਦੀ ਸ਼ਾਰਟੇਜ ਕਰਕੇ ਕੱਟ ਲੱਗਦੇ ਸੀ, ਉਹ ਬੰਦ ਹੋ ਗਏ।
ਉਹ
ਉਹ ਆਮ ਆਦਮੀ ਪਾਰਟੀ ਸਰਕਾਰ ਵਾਅਦੇ ਕਰਕੇ ਆਈ ਸੀ, 600 ਯੂਨਿਟ ਦਰਮਿਆਨੇ ਪਰਿਵਾਰਾਂ ਨੂੰ ਅੱਜ ਤੱਕ ਬਿੱਲ ਨਹੀਂ ਆਉਂਦੇ ਜਦੋਂ ਦੀ ਸਰਕਾਰ ਆਈ ਹੈ।
ਬਾਰੇ। ਹੂੰ
ਤੇ ਜਿਹਦਾ 60-70 ਹਜ਼ਾਰ ਸਾਲ ਦਾ ਬਚਦਾ ਹੈ, ਉਹ ਕਿਵੇਂ ਨਾ ਆਮ ਆਦਮੀ ਪਾਰਟੀ ਨੂੰ ਵੋਟ ਪਾਊ?
ਹੂੰ
ਇਹ ਕੁਛ ਕੁ ਚੁਣੰਦਾ ਲੋਕ ਨੇ ਜਿਹੜੇ ਆਪਣਾ ਪ੍ਰੋਪੋਗੰਡਾ ਕਰਦੇ, ਸਮਝੇ ਨਾ।
ਹੂੰ
ਕੁਛ ਕੁ ਲੋਕ ਉਹ ਲੱਗੇ ਪਏ ਆਪਦੇ ਸੋਰਸਾਂ ਦੇ ਕਿ ਉਹਨਾਂ ਨੇ ਕੁਛ ਨਹੀਂ ਕੀਤਾ, ਉਹ ਨਹੀਂ ਕੀਤਾ। ਤੁਸੀਂ ਲੁਧਿਆਣੇ ਦੇਖ ਲਓ, ਜਿੰਨੀ ਵੋਟ ਪਰਸੈਂਟੇਜ ਹੋਈ ਹੈ, ਚਲੋ ਜਿੰਨੀ ਚੋਣਾਂ ਦੇ ਵਿੱਚ ਥੋੜੀ ਵੋਟ ਪਰਸੈਂਟੇਜ ਦਾ ਫਰਕ ਪੈਂਦਾ ਹੀ ਹੁੰਦਾ, ਠੀਕ ਹੈ।
ਹੂੰ ਹਾਂ,
ਜਿੰਨੀ ਵੀ ਹੋਈ ਆ ਉਹਦੇ ਚੋਂ ਅਸੀਂ 60 ਵੋਟ ਵਧੀ ਹੈ, ਲੋਕੀ ਖੁਸ਼ ਹੋ ਕੇ ਵੋਟ ਪਾ ਗਏ ਆ।
ਬਾਈ ਨਾਲੋਂ ਵਧੀਆ।
ਅਸੀਂ ਉੱਥੇ ਹੀ ਸੀਗੇ, ਪ੍ਰਚਾਰ ਕਰਨ ਗਏ ਵੀ ਸੀ, ਸਾਰੀਆਂ ਪਾਰਟੀਆਂ ਦੇ ਬੰਦੇ ਮਿਲਦੇ ਰਹੇ, ਹੈਲੋ ਹਾਈ ਹੁੰਦੀ ਰਹੀ।
ਹਾਂਜੀ।
ਪਰ ਗੱਲ ਇਹ ਆ ਕਿ ਲੋਕਾਂ ਨੇ ਵੇਖੋ, ਜੇ ਹਾਰ ਜਾਂਦੇ ਫਿਰ ਤਾਂ ਉਹਨਾਂ ਨੇ ਬਹੁਤ ਕੁਝ ਕਰਨਾ ਸੀ। ਅੱਜ ਜਿੱਤੇ ਆ, ਅੱਜ ਕਹਿੰਦੇ ਜੇ ਸੱਤਾ 'ਚ ਤਾਂ ਜਿੱਤੇ। ਯਾਰ ਗੁਜਰਾਤ 'ਚ ਅਸੀਂ ਸੱਤਾ 'ਚ, ਗੁਜਰਾਤ 'ਚ ਕੀ ਆਮ ਆਦਮੀ ਪਾਰਟੀ ਦੀਆਂ 5 ਸੀਟਾਂ ਸੀ,
ਹੂੰ ਹੂੰ
ਠੀਕ ਹੈ ਨਾ। ਉੱਥੇ ਬੀਜੇਪੀ ਦੀ ਸਰਕਾਰ ਆ, ਸੈਂਟਰ 'ਚ ਬੀਜੇਪੀ ਦੀ ਸਰਕਾਰ ਆ, ਉੱਥੇ ਬੰਦਾ ਸਾਡਾ 17,000 ਨਾਲ ਜਿੱਤਦਾ ਹੈ।
ਜਿੱਤ ਗਏ।
ਫਿਰ ਤੁਸੀਂ ਕਿਵੇਂ ਕਹਿ ਸਕਦੇ ਆ ਕਿ ਰੂਲਿੰਗ ਪਾਰਟੀ ਹੋਣ ਕਰਕੇ ਜਿੱਤ ਗਈ?
ਬੜੈਂਗੇ ਸਾਹਿਬ ਦਾ ਕਹਿੰਦੇ ਭਾਜਪਾ ਨਾਲ ਸਾਂਠਗਾਂਠ ਸੀ ਜੀ ਲੁਧਿਆਣਾ।
ਸਾਡੀ ਤੇ ਮਲੂਕਾ ਸਾਹਿਬ ਕਹੀ ਜਾਂਦੇ ਸਾਡੇ ਨਾਲ ਕਰਨ ਨੂੰ ਫਿਰਦੇ ਅਕਾਲੀ ਦਲ ਨਾਲ ਭਾਜਪਾ। ਇਹ ਹੁਣ ਤਾਂ ਇਹ ਤਾਂ ਵੇਖੋ ਮਜ਼ਾਕ ਕਰਦੇ ਹੋਣੇ, ਚੱਲ ਮਜ਼ਾਕ ਕਰਦੇ ਹੋਣੇ ਹੈ।
ਹਾਂਜੀ।
ਉਹ ਤਾਂ ਸਾਰਿਆਂ ਨੂੰ ਪਤਾ ਓਪੋਜੀਸ਼ਨ ਕੌਣ, ਵਿਰੋਧੀ ਧਿਰ ਕਿਹੜੀ ਹੈ।
ਖੋਸਾ ਜੀ, ਸਰਕਾਰ ਕੰਮ ਕਰ ਰਹੀ ਹੈ, ਕੰਮਾਂ ਦਾ ਪ੍ਰਚਾਰ ਜਿਹੜਾ ਜੇ ਆਪਾਂ ਦੇਖਦੇ ਹਾਂ ਸਰਕਾਰੀ ਜਿਹੜੇ ਸਾਧਨ ਆ, ਫਲੈਕਸ ਵਗੈਰਾ ਹੋਰ ਆ, ਉੱਥੇ ਵੀ ਹੋ ਰਿਹਾ।
ਹਾਂਜੀ। ਹੂੰ ਹੂੰ
ਪਰ ਜਿਹੜਾ ਪਾਰਟੀ ਕੇਡਰ 'ਚ ਤੁਹਾਨੂੰ ਨਹੀਂ ਲੱਗਦਾ ਵੀ ਇਹ ਕਿਤੇ ਨਾ ਕਿਤੇ ਵੀ ਇੱਥੇ ਕਮੀ ਆ ਵੀ ਕੇਡਰ ਉਹਨਾਂ ਪ੍ਰਚਾਰ ਲੋਕਾਂ ਦੇ ਵਿੱਚ ਨਹੀਂ ਕਰ ਰਿਹਾ?
ਮੈਂ ਇੱਕ ਤੁਹਾਨੂੰ ਗੱਲ ਦੱਸ ਦਿੰਦਾ ਜੀ, ਟੈਕਨੀਕਲੀ ਇਹਨੂੰ ਸਮਝੋ ਤੁਸੀਂ।
ਹਾਂਜੀ।
ਆਮ ਆਦਮੀ ਪਾਰਟੀ ਦੇ ਨਾਲ ਆਮ ਲੋਕ ਤੁਰੇ ਸੀ ਜਿਹੜੇ ਕੰਮਾਂ ਧੰਦਿਆਂ ਵਾਲੇ, ਕੋਈ ਆਪਦੇ ਨਿੱਕੀਆਂ ਮੋਟੀਆਂ ਨੌਕਰੀਆਂ ਵਾਲੇ, ਕੋਈ ਖੇਤੀਬਾੜੀ ਵਾਲਾ, ਉਹ ਕੋਈ ਰਵਾਇਤੀ ਲੀਡਰ ਨਹੀਂ, ਨਾ ਹੀ ਉਹ ਪਹਿਲਾਂ ਬਣੇ ਆ।
ਹੂੰ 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 ਜੀ।
ਸਰਪੰਚੀਆਂ ਮੈਂਬਰੀਆਂ ਵੀ ਹੋਣਾ ਜੀ, ਐਮਸੀਆਂ ਦੀ ਵਾਰੀ ਤਾਂ ਜੇ ਆਉਣੀ ਹੈ, ਸਮਝੇ।
ਹਾਂ, ਬਿਲਕੁਲ ਆਉਣੀ ਹੈ। ਹੂੰ
ਹਜੇ ਜਦੋਂ ਕੇਡਰ ਤੁਹਾਡਾ ਇੱਕ ਦੋ ਇਲੈਕਸ਼ਨਾਂ ਸਾਰੀਆਂ ਟਰਮਾਂ ਲੜ ਲੈਣਗੀਆਂ, ਐਮਸੀ ਲੈਵਲ ਦੀਆਂ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਜਾਂ ਕੋਈ ਸਰਪੰਚੀ ਮੈਂਬਰੀ, ਹਰੇਕ ਵਰਕਰ ਇਲੈਕਟਡ ਰਾਜਨੀਤੀ ਚਾਲੂ ਹੋ।
ਹੂੰ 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 ਹੂੰ
ਮੈਂ ਇਹੀ ਵਰਕਰ, ਇਹੀ ਲੀਡਰ ਆਮ ਜਨਤਾ ਦੇ ਘਰ ਘਰ ਤੱਕ ਪਹੁੰਚ ਨਾ ਕਰਨਗੇ ਆਮ ਆਦਮੀ ਪਾਰਟੀ ਦਾ, ਮੈਨੂੰ ਫੜ ਲਓ, ਸਮਝ ਗਏ ਨਾ।
ਹੂੰ
ਵਰਕਰਾਂ ਦੇ ਵਿੱਚ ਕਰੰਟ ਹੈਗਾ, ਵਰਕਰ ਕੰਮ ਕਰਕੇ ਰਾਜੀ ਆ।
ਹੂੰ ਹੂੰ
ਪਰ ਜਿੰਨਾ ਚਿਰ ਤੁਹਾਡੇ ਕੋਲ ਪਦਵੀ ਨਹੀਂ ਹੁੰਦੀ, ਜਿੰਨਾ ਚਿਰ ਤੁਹਾਡੇ ਕੋਲ ਕੋਈ ਕੰਮ ਕਰਨ ਦਾ ਇੱਕ ਦੱਸਣ ਦਾ ਰੁਤਬਾ, ਤੁਸੀਂ ਕਿਤੇ ਵੀ ਦਫ਼ਤਰ 'ਚ ਜਾਣਾ ਜਾਂ ਕਿਤੇ ਜਾਣਾ, ਉੱਥੇ ਰੁਤਬਾ ਦੱਸਦੇ ਕਿ ਮੈਂ ਫਲਾਨਾ ਸਿੰਘ ਆਜ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਲਾ ਜਿਵੇਂ ਮੈਂ ਨਾ ਹਨਾ, ਤਾਂ ਉਹ ਇੱਕ ਤੁਸੀਂ ਆਪਦੀ ਪਛਾਣ ਦੱਸ ਕੇ ਕੰਮ ਕਰੋ।
ਰੁਤਬਾ। ਹੂੰ ਜੀ। ਹੂੰ ਬਿਲਕੁਲ।
ਉਹ ਕਈ ਹੈ ਜਿਵੇਂ ਹੁਣ ਸਾਰਿਆਂ ਨੂੰ ਚੀਜ਼ ਨਹੀਂ ਮਿਲਦੀ ਹੁੰਦੀ, ਪਰ ਸਤਿਕਾਰ ਤੇ ਹਰੇਕ ਵਰਕਰ ਦਾ ਇੱਜ਼ਤ ਬਹਾਲ ਕਰਨਾ ਮੇਰੀ ਐਜ਼ ਏ ਜ਼ਿਲ੍ਹਾ ਪ੍ਰਧਾਨ ਡਿਊਟੀ ਹੈ। ਹੁਣ ਮੈਂ ਲੱਗਾ ਹੋਇਆ, ਮੈਨੂੰ ਫਿਰ ਦੁਬਾਰਾ ਤੋਂ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ, ਕਿਉਂਕਿ ਮੈਂ ਜੋ ਮੇਰੀ ਪਾਰਟੀ ਨੇ ਡਿਊਟੀ ਲਾਈ, ਮੈਂ ਕੋਸ਼ਿਸ਼ ਕਰਦਾ, ਹੋ ਸਕਦਾ ਬੰਦਾ ਗਲਤੀਆਂ ਹੋ ਜਾਂਦੀਆਂ, ਪਰ ਆਪਦੀ ਕੋਸ਼ਿਸ਼ ਇਹ ਰਹਿੰਦੀ ਕਿ ਇਮਾਨਦਾਰੀ ਨਾਲ ਕਿਸੇ ਦੀ ਮਿਹਨਤ ਨੂੰ ਨਾ ਛੁਪਾਵਾਂ, ਕਿਸੇ ਦੀ ਮਿਹਨਤ ਤੇ ਪਾਣੀ ਨਾ ਫੇਰਾਂ, ਹਰ ਇੱਕ ਬੰਦੇ ਨੂੰ ਉਹਦਾ ਹੱਕ ਮਿਲੇ। ਮੇਰੀ ਕੋਸ਼ਿਸ਼ ਇਹ ਰਹਿੰਦੀ ਤੇ ਉਹ ਮੈਂ ਹਮੇਸ਼ਾ ਰੱਖੂੰਗਾ ਕੋਈ, ਕਿਉਂਕਿ ਜ਼ਿੰਦਗੀ ਜੋ ਜਿਹੋ ਜਿਹੀ ਜ਼ਿੰਦਗੀ ਜਾਂ ਜਿਸ ਪਰਿਵਾਰ 'ਚ ਜਨਮ ਲਿਆ ਨਾ, ਉੱਥੋਂ ਇਹੀ ਸਿੱਖਿਆ ਕਿ ਬੜੇ ਛੋਟੇ ਲੈਵਲ ਤੇ ਸੀ, ਪਰਮਾਤਮਾ ਨੇ ਬੜੀ ਵਧੀਆ ਥਾਂ ਪਾਇਆ, ਤੇ ਜੇ ਹਜੇ ਵੀ ਸਬਰ ਨਹੀਂ ਤਾਂ ਫਿਰ ਸਬਰ ਨਹੀਂ ਹਨਾ। ਸਬਰ ਦੀ ਜ਼ਿੰਦਗੀ ਜਿਉਂਦੇ ਆ ਤਾਂ ਹਰ ਇੱਕ ਦੀ ਮਿਹਨਤ ਦਾ, ਹਰ ਇੱਕ ਦੇ ਕੰਮ ਦਾ ਮੁੱਲ ਕੋਸ਼ਿਸ਼ ਕਰੂੰਗਾ ਹਰ ਇੱਕ ਦਾ ਪਾਵਾਂ।
ਇਹ ਖੋਸਾ ਜੀ, ਫਰੀਦਕੋਟ ਚ ਨਾ ਇਹ ਗੱਲ ਦਾ ਲੋਕਾਂ ਨੂੰ ਵੀ ਦੁੱਖ ਹੈ, ਪਾਰਟੀ ਚ ਅਨੁਸ਼ਾਸਨਹੀਨਤਾ ਬੜੀ, ਅਖਬਾਰਾਂ 'ਚ ਖਬਰਾਂ ਇੱਕ ਦੂਜੇ ਦੇ ਖਿਲਾਫ ਇੱਧਰ ਉੱਧਰ।
ਉਹ ਨਹੀਂ
ਜੇ ਕੋਈ ਗੱਲਬਾਤ ਹਾਈ ਕਮਾਂਡ ਨਾਲ, ਕਿਉਂ ਇਹ ਅਨੁਸ਼ਾਸਨਹੀਨਤਾ? ਹੁਣ ਤੁਸੀਂ ਦੇਖੋ, ਕਾਂਗਰਸ ਦੇ ਵਿੱਚ ਇਹ ਚੀਜ਼ ਉੱਪਰਲੇ ਲੈਵਲ ਤੱਕ ਫੈਲ ਗਈ, ਕਿੰਨਾ ਨੁਕਸਾਨ ਪਾਰਟੀ ਦਾ ਹੋਇਆ। ਜੇ ਹੁਣ ਦੇਖੋ, ਆਮ ਆਦਮੀ ਪਾਰਟੀ ਡਿਸਪਲਿਨ ਪਾਰਟੀ ਜਿਵੇਂ ਭਾਜਪਾ ਹੈਗੀ ਹੈ, ਇਦਾਂ ਗਿਣੀ ਜਾਂਦੀ ਹੈ, ਅਨੁਸ਼ਾਸਨ ਵਾਲੀ ਪਾਰਟੀ ਹੈ। ਜਿਹੜੀ ਇਹ ਸ਼ੁਰੂਆਤ ਹੈ, ਇਹ ਪਾਰਟੀ ਦੇ ਤੇ ਲੋਕਾਂ ਦੇ ਹਿੱਤ ਵਿੱਚ ਨਹੀਂ ਜਾਂਦੀ ਗੱਲ।
ਮੈਂ ਇੱਕ ਗੱਲ ਤੁਹਾਨੂੰ ਦੱਸਦਾ, ਚਲੋ ਤੁਸੀਂ ਹੁਣ ਗੱਲ ਉੱਥੋਂ ਘੁਮਾ ਲਈ ਕਿ ਕਾਂਗਰਸ ਵਿੱਚ ਅਨੁਸ਼ਾਸਨ ਹੈ ਨਹੀਂ, ਅਨੁਸ਼ਾਸਨ ਹੈ ਨਹੀਂ, ਇਸ ਕਰਕੇ ਉਹ ਖਮਿਆਜੇ ਭੁਗਤਣਾ।
ਬਿਲਕੁਲ ਹੈ, ਬਿਲਕੁਲ ਹੈ।
ਤੇ ਜਿਹੜੇ ਬੰਦੇ ਅੱਜ ਬੋਲ ਰਹੇ ਆ ਜਾਂ ਕੋਈ ਮੀਡੀਆ ਦੇ ਸਾਹਮਣੇ ਆ ਕੇ ਜਿਹੜੀ ਵੇਖੋ ਮੁੱਦਾ ਹੋ ਸਕਦਾ ਕਰੈਕਟ ਹੋਵੇ, ਮੁੱਦੇ ਦੀ ਜਾਂਚ ਹੋ ਜੂ, ਉਹਦੇ ਲਈ ਤੁਹਾਡੇ ਕੋਲ ਪਲੇਟਫਾਰਮ ਹੈਗਾ, ਪਾਰਟੀ ਹੈਗੀ, ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੈਗਾ, ਪਾਰਟੀ ਦਾ ਸਟੇਟ ਦਾ ਪ੍ਰਧਾਨ ਹੈਗਾ, ਪਾਰਟੀ ਦੇ ਪ੍ਰਭਾਰੀ ਹੈਗੇ ਆ, ਪਾਰਟੀ ਦੇ ਮੁੱਖ ਮੰਤਰੀ ਸਾਹਿਬ ਹੈਗੇ ਆ, ਪਾਰਟੀ ਦੇ ਵਿੱਚ ਕੇਜਰੀਵਾਲ ਸਾਹਿਬ ਸਾਡੇ ਹਾਈ ਕਮਾਂਡ ਬੈਠੀ ਹੈ ਉੱਪਰ ਸਾਰੇ।
ਕਰੈਕਟ, ਉਹ ਤਾਂ ਜਾਂਚ ਹੋਊਗੀ ਜੀ, ਪਤਾ ਲੱਗ ਜੂ। ਹਾਂ।
ਤੁਸੀਂ ਜਿੱਥੇ ਮਰਜ਼ੀ ਜਾ ਕੇ ਕੋਈ ਜਾਂਚ ਕਰਾਉਣੀ ਹੈ ਜਾਂ ਕੁਛ ਹੈਗਾ, ਸ਼ਿਕਾਇਤ ਉਹਦੀ ਦੇ ਸਕਦੇ ਹੋ। ਹੁੰਦੀ ਵੀ ਜਲੰਧਰ ਦੇ ਵਿੱਚ ਮੀਡੀਆ 'ਚ ਆ ਕੇ ਕੋਈ ਥੋੜ੍ਹਾ ਹੋਇਆ ਸੀ ਜੇ ਕਾਰਵਾਈ, ਰਮਨ ਅਰੋੜਾ ਉੱਥੇ ਐਮਐਲਏ ਸਾਡੀ ਪਾਰਟੀ ਦਾ ਹੀ ਸੀ, ਸਰਕਾਰ ਦਾ ਹੀ ਸੀ, ਕੋਈ ਬੰਦਾ ਮੀਡੀਆ 'ਚ ਆ ਕੇ ਬੋਲਿਆ ਸੀ?
ਪਾਰਟੀ ਪੱਧਰ ਤੇ ਹੋਇਆ।
ਪਾਰਟੀ ਪੱਧਰ ਤੇ ਐਕਸ਼ਨ ਹੋਇਆ। ਇੱਥੇ ਵੀ ਪਾਰਟੀ ਪੱਧਰ ਤੇ ਹੋ ਜਾਊਗਾ ਜੇ ਕੋਈ ਗਿਲਟੀ ਹੈ, ਜੇ ਕੋਈ ਗਿਲਟੀ, ਮੈਂ ਹੁਣ ਵੀ ਕਹਿੰਦਾ, ਕਿਉਂਕਿ ਮੈਂ ਕਿਸੇ ਦੇ ਬੋਲਣ ਨੂੰ ਮੈਂ ਉਹਨੂੰ ਸੱਚ ਨਹੀਂ ਮੰਨੂਗਾ ਜਿੰਨਾ ਚਿਰ ਸੱਚ ਹੁੰਦਾ ਨਹੀਂ, ਕਿਉਂਕਿ ਵਿਜੀਲੈਂਸ ਉਹਦੀ ਜਾਂਚ ਕਰ ਰਹੀ ਹੈ, ਠੀਕ ਆ। ਤੇ ਦੂਜੀ ਗੱਲ ਸਭ ਤੋਂ ਵੱਡੀ ਹੈ, ਜਿਹੜੀ ਪਾਰਟੀ ਚੋਂ ਆਏ ਆ ਉਹੋ ਜਿਹਾ ਇੱਥੇ ਨਹੀਂ ਚੱਲਣਾ। ਉਹ ਜਿਹੜੀ ਪਾਰਟੀ ਚੋਂ ਕਾਂਗਰਸ ਚੋਂ ਆਏ ਆ, ਤਾਂ ਉਹ ਕਾਂਗਰਸ ਨੂੰ ਇਹ ਸਮਝੀ ਬੈਠੇ।
ਤੁਸੀਂ ਜ਼ਿਲ੍ਹਾ ਪ੍ਰਧਾਨ ਹੋ, ਤੁਹਾਡੇ ਨਾਲ ਕਿਤੇ ਉਹਨਾਂ ਨੇ ਸਾਂਝੀ ਨਹੀਂ ਕੀਤੀ ਗੱਲ ਅਰਸ਼ ਜੀ ਨੇ?
ਡਿਸਪਲਨ ਮੇਰੇ ਨਾਲ ਤਾਂ ਮੇਰੇ ਤਾਂ ਆਪ ਮੈਂ ਤੁਹਾਨੂੰ ਜਦੋਂ ਕਿਤੇ ਮੌਕਾ ਹੋਇਆ, ਲੋੜ ਪਈ ਤਾਂ ਮੈਂ ਸਾਰਾ ਕੁਝ ਦੱਸ ਵੀ ਦੇ ਦੂੰਗਾ।
ਹੂੰ ਹੂੰ ਹੂੰ
ਪਰ ਮੈਂ ਭਰਾ ਨੂੰ ਉਹਨਾਂ ਸਾਰਿਆਂ ਨੂੰ ਕਿ ਇਸ ਪਾਰਟੀ ਦੇ ਵਿੱਚ ਤਾਂ ਡਿਸਪਲਿਨ 'ਚ ਹੀ ਰਹਿਣਾ ਮੈਂ।
ਹੂੰ ਬਿਲਕੁਲ।
ਅਸੀਂ ਵੀ ਰਹਿੰਦੇ ਹਾਂ, ਸਾਡੇ ਵੀ ਮਤਭੇਦ ਕਿਹਦੇ ਨਹੀਂ ਹੁੰਦੇ ਆ?
ਹੂੰ ਹੁੰਦੇ।
ਘਰੇ ਹੁੰਦੇ ਆ। ਇਹ ਤਾਂ ਪਾਰਟੀ ਬਹੁਤ ਵੱਡੀ ਲੋਕਾਂ ਦਾ ਸਮੂਹ ਆ, ਠੀਕ ਆ।
ਪਰਿਵਾਰ ਹੁੰਦਾ।
ਪਰ ਇਸ ਪਾਰਟੀ ਦੇ ਵਿੱਚ ਕਿਸੇ ਤੇ ਦੂਸ਼ਣ ਲਾ ਕੇ ਅੱਗੇ ਨਹੀਂ ਨਿਕਲਿਆ ਜਾਂਦਾ।
ਰਾਜਨੀਤੀ ਨਹੀਂ ਕਰਨੀ।
ਇਹ ਸਾਡਾ ਰਿਕਾਰਡ ਆ।
ਹਾਂਜੀ।
ਹਾਂ, ਜਿਹੜੀ ਕੋਈ ਚੀਜ਼ ਕਿਤੇ ਕਿਸੇ ਚੀਜ਼ ਤੇ ਤੁਸੀਂ ਐਲੀਗੇਸ਼ਨ ਲਾਇਆ, ਉਹਦੀ ਨਿਰਪੱਖ ਜਾਂਚ ਹੋਊਗੀ, ਉੱਥੇ ਮੈਂ ਖੜਾ, ਪਾਰਟੀ ਵੀ ਖੜੀ, ਜਿਹੜਾ ਵੀ ਹੋਇਆ, ਜਿਹਨੇ ਵੀ ਕੀਤਾ ਹੋਇਆ ਕੁਛ, ਉਹ ਸਜ਼ਾ ਦਾ ਭਾਗੀਦਾਰ ਹੋਊਗਾ।
ਬਿਲਕੁਲ। ਹਾਂਜੀ। ਪਾਰਟੀ। ਹੂੰ ਹੂੰ ਬਿਲਕੁਲ।
ਪਰ ਤੁਸੀਂ ਉਹਨੂੰ ਆਪਦੇ ਲੈਵਲ ਤੇ ਹੀ ਸਾਰਾ ਕੁਝ ਉਛਾਲੋਗੇ, ਉਹ ਚੀਜ਼ਾਂ ਨਹੀਂ ਸਹੀਆਂ ਜਾਣੀਆਂ।
ਹੂੰ ਹੂੰ
ਇੱਕ ਪਾਸੇ ਆਪਾਂ ਕਹਿ ਰਹੇ ਹਾਂ ਮੁੱਖ ਮੰਤਰੀ ਸਾਹਿਬ ਨੇ ਜਾਂਚ ਕਰਵਾ ਰੱਖੀ ਹੈ, ਤੇ ਜੇ ਮੁੱਖ ਮੰਤਰੀ ਸਾਹਿਬ ਜਾਂਚ ਕਰ ਰਹੇ ਆ ਤਾਂ ਤੁਹਾਨੂੰ ਨੀਚੇ ਲੈਵਲ ਤੇ ਬੋਲਣ ਦੀ ਕੋਈ ਲੋੜ ਨਹੀਂ,
ਹੂੰ ਹੂੰ ਫਿਰ ਮੀਡੀਆ 'ਚ ਜਿੰਨਾ।
ਸਮਝੇ? ਤੇ ਜਿੰਨਾ ਚਿਰ ਜਿਹੜੇ ਬੰਦੇ ਤੇ ਵੀ ਕਿਸੇ ਤੇ ਵੀ ਚਾਰजेस ਦਾਇਰ ਨਹੀਂ ਹੁੰਦੇ, ਓਨਾ ਚਿਰ ਤੁਸੀਂ ਉਸ ਬੰਦੇ ਨੂੰ ਕਰਪਸ਼ਨ ਜਾਂ ਕਰਪਸ਼ਨ ਦੇ ਵਿੱਚ ਰਲਿਆ ਹੋਇਆ ਜਾਂ ਕਿਸੇ ਚੀਜ਼ ਦਾ ਉਹ ਨਹੀਂ ਲਾ ਸਕਦੇ ਬਲੇਮ।
ਹਾਂ ਹਾਂ, ਆ ਕੋਈ ਵੀ ਆ।
ਕੋਈ ਵੀ ਬੰਦਾ, ABC ਕੋਈ ਵੀ ਹੈ, ਠੀਕ ਹੈ, ਵੀਸੀ ਸਾਹਿਬ ਵੀ ਰਿਸਪੈਕਟਫੁਲੀ ਆ, ਜੇ ਉਹ ਚਾਰजेस ਨਹੀਂ ਹੁੰਦੇ, ਦਾਇਰ ਨਹੀਂ ਹੁੰਦੇ, ਤੇ ਜੇ ਸਾਡੀ ਸਰਕਾਰ ਦੇ ਵਿੱਚ ਉਹ ਦੋਸ਼ੀ ਪਾਏ ਜਾਂਦੇ ਆ, ਫਿਰ ਅਸੀਂ ਰਿਸਪੈਕਟ ਕਾਹਦੀ ਕਰਨੀ, ਫਿਰ ਉਹਨਾਂ ਨੂੰ ਬਣਦੀ ਸਜ਼ਾ, ਠੀਕ ਹੈ।
ਹਾਂ, ਕੋਈ ਵੀ, ਕੋਈ ਵੀ। ਹਾਂ ਹਾਂ, ਆ ਜਾਂਚ ਹੋਊ। ਹਾਂਜੀ। ਹੂੰ ਫਿਰ ਕਾਰਵਾਈ।
ਨਹੀਂ, ਅਸੀਂ ਰਿਸਪੈਕਟ ਕਰਦੇ, ਸਾਰੇ ਡਾਕਟਰ ਸਾਹਿਬ ਧਰਨੇ ਤੇ ਬੈਠੇ ਆ। ਵੇਖੋ, ਇੱਕ ਗੱਲ ਸੁਣ ਲਓ, ਜਿਹੜਾ ਜ਼ਿੰਮੇਵਾਰ ਬੰਦਾ ਹੁੰਦਾ, ਮੰਨ ਲਓ ਮੈਂ ਜ਼ਿਲ੍ਹਾ ਪ੍ਰਧਾਨ ਹਾਂ, ਮੈਂ ਜ਼ਿੰਮੇਵਾਰ ਹਾਂ, ਕੋਈ ਅਹੁਦੇਦਾਰ ਆ ਜ਼ਿੰਮੇਵਾਰ, ਐਮਐਲਏ ਸਾਹਿਬ ਉਹ ਆਪਦੀ ਜ਼ਿੰਮੇਵਾਰੀ ਨਿਭਾਉਂਦੇ, ਠੀਕ ਆ।
ਹੂੰ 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 ਜੀ। ਹੂੰ ਬਿਲਕੁਲ। ਹੂੰ ਹੂੰ ਗਲਤੀਆਂ ਜਾਂ।
ਕਈ ਚੀਜ਼ਾਂ ਗਲਤ ਵੀ ਹੋ ਜਾਂਦੀਆਂ, ਕੰਮ ਕਰਦਿਆਂ ਤੋਂ ਹੁੰਦੀਆਂ, ਕਈ ਜਾਣ ਕੇ ਵੀ ਕਰਦੇ, ਲਾਈਕ ਆ ਜਲੰਧਰ, ਉਹ ਸਜ਼ਾ ਵੀ ਭੁਗਤਦੇ।
ਹੂੰ ਬਿਲਕੁਲ।
ਜੇ ਇਹ ਚੀਜ਼ ਨਹੀਂ ਹੋਈ, ਠੀਕ ਹੈ, ਤੇ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪਊਗਾ ਜੋ ਪਾਰਟੀ ਨੂੰ ਬਦਨਾਮ ਕਰ ਰਹੇ।
ਹੂੰ ਹੂੰ ਹੂੰ
ਜੇ ਇਹ ਚੀਜ਼ ਹੋਈ ਉਹਨੂੰ ਸਜ਼ਾ ਮਿਲ ਜਾਂਦੀ। ਤੁਸੀਂ ਕੌਣ ਹੁੰਦੇ ਹੋ ਕਿ ਮੀਡੀਆ 'ਚ ਆ ਕੇ ਪਾਰਟੀ ਤੇ ਉਂਗਲ ਚੱਕਣ ਵਾਲੇ ਜਾਂ ਪਾਰਟੀ ਦੇ ਕਿਸੇ ਐਮਐਲਏ ਤੇ ਜਾਂ ਕਿਸੇ ਵਰਕਰ ਤੇ ਉਂਗਲ ਚੱਕਣ?
ਹੂੰ ਹੂੰ ਹੂੰ
ਤੁਸੀਂ ਪਾਰਟੀ ਨੂੰ ਦਿਓ, ਪਾਰਟੀ ਕਾਰਵਾਈ ਕਰਦੀ ਹੈ, ਹਰੇਕ ਤੇ ਕਰਦੀ ਹੈ।
ਹੂੰ
ਇੱਕ ਆਮ ਆਦਮੀ ਪਾਰਟੀ ਹੈ ਜਿਹੜੀ ਆਪਦੇ ਐਮਐਲਏ ਤੇ ਵੀ, ਆਪਦੇ ਲੀਡਰਾਂ ਤੇ ਵੀ ਕਾਰਵਾਈ ਕਰਦੀ ਹੈ। ਤੁਸੀਂ ਇੱਕ ਚੀਜ਼ ਨੂੰ ਪਾਉਣ ਲਈ ਗੱਲਾਂ ਉਛਾਲੀ ਜਾਂਦੇ ਹੋ, ਇਹ ਕਿਹਨੇ ਰਾਈਟ ਦਿੱਤਾ?
ਹੂੰ ਹੂੰ ਉਹ ਗਲਤ।
ਸਮਝ ਗਏ ਨਾ? ਪਹੁੰਚ ਕੋਈ ਵੀ ਹੋਵੇ, ਸੀਐਮ ਸਾਹਿਬ ਲਈ ਕੰਮ ਕੀਤਾ, ਪਾਰਟੀ ਲਈ ਕੰਮ ਕੀਤਾ ਸਾਰੇ ਬੰਦਿਆਂ ਨੇ, ਜਿੰਨੇ ਸਾਡੇ ਵਰਕਰਾਂ ਦਾ, ਮੈਂ ਗੱਲ ਵਰਕਰਾਂ ਦੀ ਵੀ ਸੁਣਨੀ, ਜੇ ਉਹ ਕੋਈ ਬੰਦੇ ਦੀ ਕੋਈ ਕੰਪਲੇਂਟ ਸੀ ਮੈਨੂੰ ਵੀ ਸੁਣਾ ਸਕਦਾ ਸੀ, ਤੇ ਜੇ ਉਹਨਾਂ ਦੀ ਕੋਈ ਈਗੋ ਮੈਟਰ ਆ ਜਾਂ ਕੋਈ ਉਹਨਾਂ ਦੀ ਹੈਗੀ ਹੈ, ਉਹ ਰੱਖਣ ਫਿਰ ਯਾਰ, ਪਰ ਮੀਡੀਆ 'ਚ ਨਹੀਂ ਕੋਈ ਬੋਲਣ ਦੇਣਾ।
ਹੂੰ ਬਿਲਕੁਲ। ਹੂੰ ਹੂੰ ਹੂੰ
ਮੀਡੀਆ 'ਚ ਗਲਤ ਤਰੀਕੇ ਨਾਲ ਗਲਤ ਪੇਸ਼ਕਸ਼ ਨਾ ਹੋਈ ਆ, ਨਾ ਹੋਣੀ, ਜੇ ਕੀਤੀ ਆ ਉਹਦੇ ਖਿਲਾਫ ਮੈਂ ਵੀ ਪਾਰਟੀ ਨੂੰ ਲਿਖੂ, ਠੀਕ ਆ।
ਬਿਲਕੁਲ।
ਜੇ ਉਹ ਚੀਜ਼ ਹੈ, ਵੇਖੋ ਦੂਜੀ ਗੱਲ, ਉਹ ਬੰਦਾ ਹਰ ਇੱਕ ਬੰਦਾ ਬੋਲ ਕੇ ਸੱਚਾ ਬਣ ਜਾਂਦਾ, ਪਰ ਜਿੰਨਾ ਚਿਰ ਉਹ ਉਹਦੇ ਤੇ ਇਨਕੁਆਇਰੀ ਚੱਲ ਰਹੀ ਹੈ ਓਨਾ ਚਿਰ ਤੁਸੀਂ ਨਹੀਂ ਬੋਲ।
ਹੂੰ ਨਹੀਂ ਬੋਲਣਾ। ਇੱਕ ਖੋਸਾ ਜੀ, ਆਪਾਂ ਪੰਜਾਬ ਦੀ ਸਿਆਸਤ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਵੈਸੇ ਤਾਂ ਇਹ ਰੁਟੀਨ ਹੀ ਬਣ ਗਈ ਵੀ ਪੰਜਾਬ ਨੂੰ ਅਸ਼ਾਂਤ ਕਰਨ ਲਈ, ਪੰਜਾਬ ਦੀ ਭਾਈਚਾਰਕ ਸਾਂਝ ਨੂੰ ਵਿਗਾੜਨ ਲਈ ਇਹ ਸਾਜ਼ਿਸ਼ਾਂ ਲੰਮੇ ਸਮੇਂ ਤੋਂ ਅਕਾਲੀ ਸਰਕਾਰ ਵੇਲੇ ਵੀ ਆਪਾਂ ਗੱਲ ਕਰ ਲਈਏ, ਉਦੋਂ ਵੀ ਆਪਣਾ ਭਾਈਚਾਰਿਆਂ ਨੂੰ ਇੱਕ ਦੂਜੇ ਨਾਲ ਲੜਾਉਣ ਦੀਆਂ ਬੇਅਦਬੀਆਂ ਹੋਈਆਂ, ਬਹੁਤ ਕੁਝ ਹੁੰਦਾ ਰਿਹਾ।
ਹੂੰ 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 ਹੂੰ
ਕੈਪਟਨ ਸਰਕਾਰ ਵੇਲੇ ਵੀ ਹੁੰਦਾ ਰਿਹਾ, ਹੁਣ ਵੀ ਜਿਹੜੇ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਵੀ ਇਹ ਗੱਲਾਂ ਜਿਹੜੀਆਂ ਉੱਠਦੀਆਂ ਵੀ ਸਿੱਖਾਂ ਨੂੰ ਭਈਆਂ ਨਾਲ, ਸਿੱਖਾਂ ਨੂੰ ਗੁੱਜਰਾਂ ਨਾਲ, ਸਿੱਖਾਂ ਨੂੰ ਈਸਾਈਆਂ ਨਾਲ, ਇੱਕ ਦੂਜੇ ਭਾਈਚਾਰੇ ਨਾਲ ਲੜਾਉਣ ਦੀਆਂ ਮੀਡੀਆ ਦੇ ਵਿੱਚ ਰੋਜ਼ ਜਿਹੜੀਆਂ ਖਬਰਾਂ ਆਉਂਦੀਆਂ, ਇਹਦੇ ਬਾਰੇ ਜਿਹੜੀ ਆ ਆਮ ਆਦਮੀ ਪਾਰਟੀ ਦੀ ਜਿਹੜੀ ਰਣਨੀਤੀ ਆ, ਕੋਈ ਕੜਾ ਐਕਸ਼ਨ ਆ, ਉਹ ਨਹੀਂ ਹੋ ਰਿਹਾ, ਉਹਦੇ ਬਾਰੇ।
ਮੇਰੀ ਬੇਨਤੀ, ਆਮ ਆਦਮੀ ਪਾਰਟੀ ਸਰਕੂਲਰ ਪਾਰਟੀ, ਧਰਮ ਨਿਰਪੱਖ ਪਾਰਟੀ, ਸਾਰੇ ਧਰਮਾਂ ਦੇ ਲੋਕ ਇਸ ਪਾਰਟੀ ਵਿੱਚ, ਠੀਕ ਹੈ।
ਹਾਂਜੀ। ਹੂੰ ਹੂੰ ਹੂੰ
ਜਿਹੜੀ ਚੀਜ਼ ਜਿੱਥੇ ਤੁਸੀਂ ਜਿਹੜੇ ਮੁਹੱਲੇ 'ਚ ਰਹਿੰਦੇ ਆ, ਇਹ ਗਲੀ ਦੇ ਵਿੱਚ ਇੱਕੋ ਧਰਮ ਦੇ ਲੋਕ ਰਹਿੰਦੇ, ਤੇ ਜੇ ਤੁਸੀਂ ਜਿਉਣਾ ਨਹੀਂ ਸਿੱਖਿਆ ਫਿਰ ਤੁਸੀਂ ਧਰਮ ਕਾਹਦਾ ਕਰੋ?
ਹੂੰ ਹਾਂ, ਨਹੀਂ ਲੱਗ ਲੱਗ। ਹੂੰ ਹੂੰ
ਜੇ ਤੁਸੀਂ ਬਾਣੀ ਪੜ੍ਹੀ ਨਹੀਂ, ਬਾਣੀ ਸੁਣੀ ਲਓ, ਮੈਂ ਪੜ੍ਹਦਾ ਨਹੀਂ ਪਰ ਮੈਂ ਸੁਣਦਾ, ਸੁਣ ਕੇ ਜੇ ਤੁਸੀਂ ਉਹ ਤੇ ਅਸਰ ਨਹੀਂ ਕਰਦੇ, ਉਹਦੀ ਰਜ਼ਾ 'ਚ ਨਹੀਂ ਰਹਿੰਦੇ, ਮਨੁੱਖੀ ਜੀਵਨ ਨਹੀਂ ਸਹੀ ਜਿਉ ਸਕਦੇ, ਉਹ ਚੀਜ਼ ਨੂੰ ਤੁਸੀਂ ਧਰਮਾਂ ਨਾਲ ਵੰਡਣਾ ਜਾਂ ਕੋਈ ਚੀਜ਼ਾਂ ਨਾਲ ਵੰਡਣਾ, ਤੇ ਇਹ ਸ਼ੋਭਾ ਨਹੀਂ ਦਿੰਦਾ ਫਿਰ।
ਹਾਂ, ਸੋਹਣੀ ਸੋਹਣੀ। ਹਾਂ। ਹੂੰ ਹੂੰ
ਗੱਲ ਦੱਸਾਂ ਕੀ, ਬਾਕੀ ਸਮਝ ਦੀ ਗੱਲ ਹੈ ਜੀ।
ਆਹ ਹਰੇਕ ਤੇ ਲਾਗੂ ਹੁੰਦੀ ਗੱਲ। ਹੂੰ
ਤੁਸੀਂ ਜ਼ਿੰਦਗੀ ਜਿਉਣ ਆਏ ਆ, ਕਿੰਨੇ ਸਾਲ ਆ, ਜਿੰਨੇ ਸਾਲ ਵੀ ਬਖਸ਼ੀ, ਠੀਕ ਹੈ, ਜਿਉ ਕੇ ਚਲੇ ਜਾਣਾ।
ਹੂੰ ਹੂੰ ਹੂੰ
ਜੇ ਤੁਸੀਂ ਇੱਥੇ ਲੜ ਲੜਾ ਕੇ ਗਲਤ ਤਰੀਕੇ ਦੀਆਂ ਰਾਜਨੀਤੀਆਂ ਕਰਕੇ, ਗੰਦੀ ਸਿਆਸਤ ਕਰਕੇ, ਮੈਂ ਇੱਕ ਤੁਹਾਨੂੰ ਗੱਲ ਦੱਸਦਾ ਜੀ, ਸਮਾਂ ਜ਼ਰੂਰ ਲੱਗਦਾ, ਅੰਤ ਮਾੜਾ ਹੁੰਦਾ ਇਸ ਚੀਜ਼ ਦਾ।
ਹੂੰ ਹੂੰ
ਜਿਹੜਾ ਬੰਦਾ ਲੋਕਾਂ ਦੇ ਸਿਰ ਤੇ ਲੋਕਾਂ ਦਾ ਖੂਨ ਡੋਲ੍ਹ ਕੇ, ਲੋਕਾਂ ਦੇ ਘਰੇ ਸਿਆਸਤ ਕਰਕੇ, ਲੋਕਾਂ ਦੇ ਘਰੇ ਸੱਥਰ ਵਸਾ ਕੇ ਆਪਦੀ ਰਾਜਨੀਤੀ ਚਮਕਾਉਂਦਾ ਨਾ, ਉਹਨੂੰ ਭੁਗਤਣੀਆਂ ਪੈਂਦੀਆਂ।
ਹੂੰ ਹੂੰ ਹੂੰ
ਆ ਤੁਹਾਡੇ ਸਾਹਮਣੇ ਅਕਾਲੀ ਦਲ ਦਾ ਹਸਪਤਾਲ, ਇਹ ਸਾਰਾ ਕੁਝ ਇੱਥੇ ਹੀ ਹੈ।
ਉਹ ਤੇ ਲੋਕਾਂ ਦਾ ਵੀ ਬਹੁਤ ਘਾਣ ਹੁੰਦਾ ਹੈ।
ਵੇਖੋ ਲੋਕ ਜੇ ਵੀ ਅਵਸਥਾ ਦੇ ਵਿੱਚ ਰਹੇ ਹੁੰਦੇ, ਉਹਦੀ ਸੋਚ ਹੁੰਦੀ ਹੈ, ਸਮਝੇ ਨਾ।
ਹਾਂ, ਹਾਂਜੀ
ਜਿਵੇਂ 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 ਬੰਦੇ ਬੱਚੇ ਘਰੇ ਹੁਣ ਪੜ੍ਹੀ ਜਾਂਦੇ ਆ, ਪੁਰਾਣੇ ਬਜ਼ੁਰਗਾਂ ਦੀ ਸੋਚ ਹੋਰ ਸੀ, ਅਗਲਿਆਂ ਦੀ ਹੋਰ ਸੀ, ਕਈ ਕੱਟੜ ਪੁਣੇ ਆ, ਕਈ ਹੁਣ ਜਿਵੇਂ ਬਜ਼ੁਰਗ ਤੇ ਪਿਛਲੀ ਜੋ ਸਾਡੇ ਵੋਟਾਂ ਪਈਆਂ 17 ਦੇ ਵਿੱਚ, ਬਜ਼ੁਰਗ ਕਹਿੰਦੇ ਇਹ ਤਾਂ ਪੰਥ ਨੂੰ ਪਾਵਾਂਗੇ, ਉਹਨਾਂ ਅਕਾਲੀ ਦਲ ਨੂੰ ਪੰਥ ਬਣਾ ਵਿੱਚ ਹੈ।
ਹਾਂਜੀ ਹਾਂਜੀ। ਹੂੰ ਹੂੰ ਪੰਥ ਨੂੰ ਪਾਓ। ਬਿਲਕੁਲ।
ਅੱਜ ਪੰਥ ਦੇ ਵਿੱਚ ਕੀ ਹੋ ਰਿਹਾ?
ਹਾਂ,
ਪੰਥ ਸਾਡਾ ਕਿਤੇ ਹੈਗਾ ਲੱਗਦਾ ਪੰਥ?
ਲੋਕਾਂ ਨੇ ਨਕਾਰ ਤੇ,
ਅਕਾਲੀ ਦਲ ਦੇ ਵਿੱਚ ਪੰਥ ਦੀ ਝਲਕ ਪੈਂਦੀ, ਠੀਕ ਹੈ।
ਨਕਾਰ ਤੇ ਜੀ। ਹਾਂ
ਪੰਥ ਤੇਰੇ ਦੀਆਂ ਗੂੰਜਾਂ ਜੁਗਾ ਜੁਗਾ ਤੱਕ ਪੈਣਗੀਆਂ, ਪਰ ਇਹਨਾਂ ਨੇ ਬਦਨਾਮ ਕਰ
ਹਾਂ। ਹੂੰ।
ਕਿਉਂ ਕੀਤਾ? ਆਪਣੀ ਸਿਆਸਤ ਚਮਕਾਉਣ ਦਾ। ਬਸ ਇਹੀ ਬੇਨਤੀ ਹੈ ਮੇਰੀ ਤਾਂ, ਮੈਂ ਤਾਂ ਉਹਨਾਂ ਨੂੰ ਵੀ ਬੇਨਤੀ ਕਰਦਾ ਉਹ ਵੀ ਸਾਰੇ ਮਨੁੱਖਾਂ
ਉਹ ਸਰ ਜੀ ਇੱਕ ਗੱਲ ਦਾ ਅਫਸੋਸ ਹੈ ਵੀ ਜਿਹੜੀ ਸਿਆਸਤਦਾਨ ਹੈ, ਉਹਨਾਂ ਕਿਸੇ ਪਾਰਟੀ ਦੀ ਗੱਲ ਕਰੀਏ ਆਪਾਂ, ਜਿਹੜੀਆਂ ਅੰਦਰ ਖਾਤੇ ਸਾਜ਼ਿਸ਼ਾਂ ਹੁੰਦੀਆਂ ਉਹਦੇ ਖਿਲਾਫ ਜਿਹੜੀ ਉਹਨਾਂ ਨੂੰ ਨੰਗਾ ਕਰਨ ਦੇ ਵਿੱਚ ਰੋਲ ਨਹੀਂ ਅਦਾ ਕਰਦੇ।
ਕੌਣ?
ਵੈਸੇ ਹੀ ਸਿਆਸਤਦਾਨਾਂ ਦੀ ਜਿਹੜੇ ਜਿੰਨੇ ਵੀ ਕੋਈ ਵੀ ਸਿਆਸਤਦਾਨ ਆ, ਜਿਹੜੀ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਦੇ ਵਿੱਚ, ਦੇਖੋ ਪੰਜਾਬ ਦੇ ਵਿੱਚ ਕੀ ਕੁਛ ਹੋਇਆ।
ਦੇਖੋ, ਮੈਂ ਇੱਕ ਤੁਹਾਨੂੰ ਗੱਲ ਦੱਸਦਾ,
ਇਹ ਕੋਈ ਛੋਟੇ ਲੈਵਲ ਦੀ ਤਾਂ ਗੱਲ ਹੁੰਦੀ ਨਹੀਂ ਜੀ, ਵੱਡੇ ਲੈਵਲ ਉੱਪਰ ਕਿਤੋਂ ਨਾ ਕਿਤੇ ਨਾ ਕਿਤੇ ਚੱਲਦੀਆਂ ਨਾ।
ਅਸਲ 'ਚ ਨਾ ਗੱਲ ਇਹ ਹੋ ਗਈ, ਸੋਸ਼ਲ ਮੀਡੀਆ ਇੱਕ ਪਲੇਟਫਾਰਮ, ਇਹ ਹਰ ਚੀਜ਼ ਦੇ ਨਫੇ ਵੀ ਹੁੰਦੇ, ਨੁਕਸਾਨ ਵੀ।
ਹਾਂ, ਨੁਕਸਾਨ ਵੀ ਹੈ।
ਤੁਹਾਨੂੰ ਤੁਸੀਂ ਆਪਦਾ ਪੱਖ ਰੱਖ ਸਕਦੇ ਹੋ, ਚੰਗਾ ਰੱਖ ਸਕਦੇ ਹੋ, ਕਈ ਵਾਰੀ ਮਾੜੇ ਨੂੰ ਸੱਚ ਸਾਬਤ ਹੋ ਜਾਂਦਾ, ਸਮਝੇ ਨਾ?
ਹਾਂ ਹਾਂ,
ਲੋਕ ਗੁੰਮਰਾਹ ਕਰ ਜਾਂਦੇ, ਬੰਦਾ ਲੀਡਰ ਗੁੰਮਰਾਹ ਕਰ ਜਾਂਦੇ, ਮਤਲਬ ਇਹ ਚੀਜ਼ਾਂ ਚੱਲਦੀਆਂ, ਸਮਝੇ ਨਾ?
ਕਰ ਜਾ ਕਰ ਜਾ ਜਲਦੀ।
ਹੁਣ ਗੁੰਮਰਾਹ ਕੀ ਕਰ ਰਹੇ ਲੋਕ ਪੰਜਾਬ ਦੇ ਲੋਕਾਂ ਨੂੰ?
ਹੂੰ
ਆਮ ਆਦਮੀ ਪਾਰਟੀ ਨੇ ਤੁਹਾਡੇ ਲਈ ਕੀ ਕੀਤਾ?
ਹੂੰ
ਆਮ ਆਦਮੀ ਪਾਰਟੀ ਨੇ ਆ ਬਿਜਲੀ ਵਾਲਾ ਜਿਹੜਾ ਮੈਟਰ ਦਿੱਤਾ, 50 ਤੋਂ 60 ਹਜ਼ਾਰ ਰੁਪਇਆ ਲੋਕਾਂ ਦਾ ਬਚਦਾ, ਜਿਹੜਾ ਮੱਧ ਵਰਗੀ ਲੋਕ ਹੈ ਨਾ, ਥੱਲੇ ਵਾਲੇ ਲੋਕ, ਇਹ ਤਾਂ ਉਹਨਾਂ ਨੂੰ ਪੁੱਛੋ ਉਹਦੀ ਅਹਿਮੀਅਤ ਕੀ ਹੈ, ਸਮਝੇ ਨਾ?
ਹੂੰ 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 ਹੂੰ
ਜਿਹਨੇ ਰੋਜ਼ ਕਰਕੇ ਖਾਣਾ, ਦਿਹਾੜੀ ਦੱਪਾ ਕਰਕੇ ਖਾਣਾ, ਦੁਕਾਨਦਾਰੀ ਚਲਾ ਕੇ ਖਾਣਾ, ਇਹ ਤਾਂ ਉਹਨਾਂ ਨੂੰ ਉਹ ਚੀਜ਼ ਦੀ ਅਹਿਮੀਅਤ ਪਤਾ।
ਹੂੰ ਹੂੰ
ਜਿਹੜੇ ਜਵਾਕ, ਜਿਹੜੇ ਮਾਪਿਆਂ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਉਹਦੀ ਅਹਿਮੀਅਤ ਉਹਨੂੰ ਪਤਾ।
ਹੂੰ ਹੂੰ
ਧਰਨੇ ਲਾਉਣ ਵਾਲੇ, ਝੰਡੇ ਦਿਖਾਉਣ ਵਾਲੇ ਤਾਂ ਹੋਰ ਆ, ਉਹਨਾਂ ਦੇ ਬੱਚੇ ਪੜ੍ਹਦੇ ਨਹੀਂ ਉੱਥੇ, ਸਮਝੇ?
ਉਹਨਾਂ ਦੇ ਪੜ੍ਹਦੇ।
ਇਹ ਚੀਜ਼ ਨੂੰ ਗੁੰਮਰਾਹ ਕਰਕੇ ਚੱਲਦੀ ਗਈ।
ਹੂੰ
ਜਿਹੜੇ ਬੱਚੇ ਜਿਹੜੇ ਸਰਕਾਰੀ ਹਸਪਤਾਲ ਚੋਂ ਦਵਾਈ ਲੈਂਦੇ ਆ, ਸਿਵਲ ਹਸਪਤਾਲ ਸਾਡੇ ਚੋਂ, ਇੱਥੇ ਤੁਸੀਂ ਮੇਰੇ ਨਾਲ ਹੀ ਹੁੰਦੇ ਸੀ, ਮੈਨੂੰ ਯਾਦ ਆ, ਇੱਥੇ ਐਕਸਰੇ ਦੀਆਂ ਫਿਲਮਾਂ ਨਹੀਂ ਹੁੰਦੀਆਂ ਸੀ, ਯਾਦ ਆ ਨਾ ਤੁਹਾਨੂੰ?
ਹੂੰ ਹੂੰ ਹੂੰ
ਅੱਜ ਅਸੀਂ ਇੱਥੇ ਗੋਡੇ ਵੀ ਬਦਲਦੇ ਹਾਂ। ਇਹੀ ਸੇਮ ਕੰਡੀਸ਼ਨ ਮੈਡੀਕਲ ਦੇ ਵਿੱਚ ਆ।
ਮੈਡੀਕਲ।
ਠੀਕ ਆ, ਕੁਝ ਕਮੀਆਂ ਹੋ ਸਕਦੀਆਂ, ਸਾਨੂੰ ਵੀ ਰੋਜ਼ ਫੋਨ ਆਉਂਦੇ ਆ ਬਈ ਜੀ ਆਹ ਨਹੀਂ ਸੁਣ ਰਹੇ, ਆਯੁਸ਼ਮਾਨ ਕਾਰਡ ਨਹੀਂ ਚੱਲ ਰਿਹਾ, ਆਹ ਨਹੀਂ ਚੱਲ ਰਿਹਾ, ਉਹ ਹੁੰਦੀਆਂ ਕਮੀਆਂ ਰਹਿਣਗੀਆਂ।
ਹੂੰ
ਜਿੱਥੇ 1500 ਦੀ 2000 ਦੀ OPD ਹੈਗੀ ਆ, ਉੱਥੇ ਕਮੀਆਂ ਰਹਿਣਗੀਆਂ ਕਿਉਂਕਿ ਸੋਰਸਿਸ ਘੱਟ ਨੇ, ਉਹ ਸੋਰਸਿਸ ਵਧਾਈ ਜਾਂਦੇ ਆ।
ਹੂੰ ਹਾਂ,
ਮਸ਼ੀਨ ਆਈ ਆ MRI machine 29 crore, ਤੁਹਾਡੇ ਸਾਹਮਣੇ ਆਈ ਹੈ ਨਾ, 29 ਕਰੋੜ ਰੁਪਈਆ ਉੱਥੇ MRI ਵਾਸਤੇ ਲਾਇਆ, ਇੱਕ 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 ਸਕੈਨ ਲਈ ਲਾਇਆ।
ਨੱਤੀ
ਹੋਰ ਕਿੰਨੇ ਤਰ੍ਹਾਂ ਦੀਆਂ ਬਿਮਾਰੀਆਂ।
ਉਹ ਸਰ ਜੀ ਅਕਾਲੀ ਗੌਰਮੈਂਟ ਵੇਲੇ ਗਿੱਲ ਸਾਹਿਬ ਹੈ BCC, ਅਸੀਂ ਖੁਦ ਆਪਣੇ ਚੰਦ ਬਾਜਾ ਜੀ, ਕਰਤਾਰ ਸਿੰਘ ਜੀ, ਇਹੀ ਸਾਰੇ ਇਹ ਇੱਥੇ ਐਜੀਟੇਸ਼ਨ ਇਹੀ ਕਰਦੇ ਹੁੰਦੇ।
ਹਾਂ, ਮੈਂ
ਦਵਾਈਆਂ ਜਿਹੜੀਆਂ 500 ਵਾਲੀ 5000 ਦੇ ਵਿੱਚ ਵਿਕਦੀ ਹੁੰਦੀ
ਚਲੋ ਉਹ ਚੀਜ਼ਾਂ ਮੈਂ ਤੁਹਾਨੂੰ ਤਾਂ ਹੀ ਦੱਸੀ ਜਾਂਦਾ, ਹੋ ਸਕਦਾ ਤੁਸੀਂ ਵੇਖੋ ਉੱਥੇ 400 ਡਾਕਟਰ ਕੰਮ ਕਰਦਾ, ਮੰਨ ਲਓ ਜਿੰਨਾ ਦਾ ਐਸਟੀਮੇਟ ਮੈਂ ਦਿੱਤਾ, ਠੀਕ ਆ, ਵੱਧ ਘੱਟ ਜੋ ਵੀ 400 ਦੇ 500 ਮੁਲਾਜ਼ਮ ਆ ਜਿਹੜਾ ਜ਼ਿੰਮੇਵਾਰ ਮੁਲਾਜ਼ਮ, ਹੋਰ ਹੈਲਪ ਥੱਲੇ ਦਾ ਬਹੁਤ ਕੁਛ ਆ।
ਉਹ ਹਾਂ। ਹੂੰ ਹੂੰ
ਉਹ ਤੁਸੀਂ ਸਾਰਿਆਂ ਨੂੰ ਕਿਵੇਂ ਦੋਸ਼ੀ ਕਰ ਦੋਗੇ? 2 4 5 ਕਿਸੇ ਤੇ ਬਲੇਮ ਸਿੱਧ ਹੋ ਸਕਦੇ, ਤੁਸੀਂ ਸਾਰੇ ਮੈਡੀਕਲ ਦੀ ਵੀਡੀਓ ਪਾ ਦਿੰਦੇ ਆ, ਸਮਝੇ ਨਾ?
ਹੂੰ ਹੂੰ। ਨਹੀਂ, ਗਲਤ ਹੈ।
ਤੁਸੀਂ ਪਾਰਟੀ ਦਾ ਆਪਦੇ ਆਪ ਨੂੰ ਪਾਰਟ ਦੱਸਦੇ ਹੋ, ਵਿਰੋਧੀ ਪਾਵੇ ਚੰਗਾ ਲੱਗਦਾ, ਉਹਦੇ ਚੀਜ਼ਾਂ ਸੁਧਾਰ ਕੀਤੀਆਂ ਜਾ ਸਕਦੀਆਂ।
ਦੇਖੋ ਮੈਂ ਹਾਂ ਬਿਲਕੁਲ।
ਜੇ ਵਿਰੋਧੀ ਸਾਨੂੰ ਕੁਝ, ਵਿਰੋਧੀ ਧਿਰ ਕੀ ਹੁੰਦੀ ਹੈ, ਉਹ ਦੱਸਣ ਵਾਸਤੇ ਹੁੰਦੀ ਭਾਈ ਤੁਹਾਡੀਆਂ ਕਮਜ਼ੋਰੀਆਂ ਜਾਂ ਸਿਆਸਤ ਕਰਦੇ ਹੁੰਦੇ ਆ, ਪਰ ਮੋਸਟਲੀ ਤਾਂ ਵਿਰੋਧੀ ਧਿਰ ਨੂੰ ਵੇਖੋ ਜੇ ਸੇਵਾ ਕਰਨੀ ਹੈ, ਚੰਗੀ ਸੇਵਾ ਦਾ ਕਹਿੰਦੇ ਆ ਕਿ ਸਿਆਸਤ 'ਚ ਸੇਵਾ ਕਰਦੇ, ਉਹ ਤਾਂ ਦੱਸਦੇ ਹੁੰਦੇ ਭਾਈ ਇਹਨੂੰ ਸਹੀ ਕਰੋ, ਸਰਕਾਰ ਨਾ ਕੰਮ ਹੈ ਇੱਥੇ, ਉਹਦਾ ਫਿਰ ਹੋ ਜਾਂਦਾ।
ਹੂੰ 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 ਸਹੀ ਗੱਲ ਹੈ।
ਇਹ ਤਾਂ ਸਿਆਸਤ ਕਰਦੇ ਆ, ਇਹ ਸੇਵਾ ਥੋੜ੍ਹਾ ਕਰਦੇ ਆ।
ਮੈਂ ਨਾ ਜੀ ਦੋ ਵਾਰ ਆਪਣੇ ਗੱਲ ਕਰਾਂ, ਐਮਰਜੈਂਸੀ ਰਾਤ ਨੂੰ ਕਿਤੇ 12-1 ਵਜੇ ਦੋ ਵਾਰ ਲਗਾਇਆ। ਉੱਥੇ ਪਹਿਲਾਂ ਸ਼ਿਕਾਇਤ ਹੁੰਦੀ ਸੀ ਵੀ ਉੱਥੇ ਕੋਈ ਡਾਕਟਰ ਹੀ ਨਹੀਂ ਮਿਲਦਾ। ਮੈਂ ਕਹਿੰਦਾ ਵੀ ਡਾਕਟਰ ਉੱਥੇ ਹੁਣ ਸਿਰ ਤੇ ਖੜੇ ਹੁੰਦੇ।
ਮੈਂ ਤੁਹਾਨੂੰ ਉਹੀ ਗੱਲ ਦੱਸ ਦਿੰਦਾ, ਪਹਿਲਾਂ ਇੱਥੇ ਕੰਪਲੇਂਟ ਹੁੰਦੀ ਸੀ, ਚੋਰੀ ਹੁੰਦੀ ਹੈ। ਜੇ ਅੱਜ ਉਹ ਚੋਰੀ ਨੂੰ ਸਾਂਭਣ ਲਈ ਉੱਥੇ ਖਰਚਾ ਕਰਕੇ ਵਾਇਰਿੰਗ ਕਰਤੀ, ਕਰੰਟ ਵਾਲਾ ਸਿਸਟਮ ਕਰਤਾ ਜਾਂ ਗਾਰਡ ਰੱਖ ਲਏ ਜਾਂ ਕੋਈ ਉੱਥੇ ਤਾਰੋ ਤਾਰ ਵਧਾਤਾ, ਫਿਰ ਉਹਤੇ ਵੀ ਸਵਾਲ। ਸਵਾਲ ਲੋਕਾਂ ਦੇ ਜਿੰਨਾ ਚਿਰ ਆਪਣੇ ਸਵਾਸ ਨਹੀਂ ਜਾਂਦੇ ਨਾ, ਲੋਕਾਂ ਨੇ ਕਰੀ ਜਾਣੇ ਆ। ਚੰਗੀ ਨੀਅਤ ਨਾਲ ਕੰਮ ਕਰੀ ਜਾਂਦੇ ਆ, ਕੋਸ਼ਿਸ਼ ਕਰਦੇ ਆ ਲੋਕਾਂ ਦੀ ਸੇਵਾ ਕਰੀਏ। ਚੇਅਰਮੈਨ ਰਿਹਾ ਗੁਰਮਾ ਟਰਸਟ ਦਾ ਰਿਹਾ, ਇੱਕ ਬੰਦਾ ਵੀ ਕੋਈ ਉਂਗਲ ਚੱਕਦਾ, ਕੰਮ ਕੀਤਾ, ਇਮਾਨਦਾਰੀ ਨਾਲ ਕੀਤਾ।
ਹਾਂ ਬਿਲਕੁਲ। ਕੰਮ ਦੇ ਦੇ
ਜੋ ਟਰਸਟ ਫੇਲ ਸੀਗਾ ਉਹਨੂੰ ਉਹਦੇ ਪੈਰਾਂ ਤੇ ਖੜਾ ਕੀਤਾ।
ਹੂੰ ਹੂੰ
ਅੱਜ ਵੀ ਚੇਅਰਮੈਨ ਸਾਹਿਬ ਕੰਮ ਕਰੀ ਜਾਂਦੇ ਆ। ਮਤਲਬ ਇਹ ਚੱਲਦਾ ਰਹਿਣਾ, ਇਹ ਕੁਰਸੀਆਂ ਪੱਕੀਆਂ ਨਹੀਂ, ਕਿਤੇ ਆ ਗਈਆਂ ਕਿਤੇ ਜਾ ਵੜੀਆਂ, ਚੱਲਦੀਆਂ ਰਹਿਣੀਆਂ।
ਹੂੰ ਹਾਂ ਬਿਲਕੁਲ।
ਜਿੰਨਾ ਚਿਰ ਤੁਸੀਂ ਆਏ ਆ ਉਦੋਂ ਤੁਹਾਨੂੰ ਲੋਕ ਕੀ ਕਹਿੰਦੇ ਆ, ਬਸ ਉਹਨੂੰ ਬਰਕਰਾਰ ਕਰਕੇ ਜਾਓ ਕਿ ਤੁਹਾਨੂੰ ਕੋਈ ਗਾਲਾਂ ਨਾ ਕੱਢੇ।
ਹੂੰ
ਮੇਰਾ ਤਾਂ ਇਹੀ ਫਲਸਫਾ ਕਿ ਜ਼ਿੰਦਗੀ ਜਿਉਣ ਦਾ ਮਤਲਬ ਇਹ ਹੈ ਕਿ ਜੋ ਤੁਹਾਨੂੰ ਮਿਲ ਗਿਆ, ਜੋ ਤੁਹਾਨੂੰ ਕਰ ਦੇਤਾ ਕੁਦਰਤ ਨੇ, ਉਹਨੂੰ ਵਧੀਆ ਤਰੀਕੇ ਨਾਲ ਜਿਉਂਦੇ।
ਹੂੰ ਬਿਲਕੁਲ। ਖੋਸਾ ਜੀ, ਸਮੇਂ ਇਜਾਜ਼ਤ ਨਹੀਂ ਦੇ ਰਿਹਾ, ਆਖਰੀ ਸਵਾਲ, 2027 ਚ ਪਾਰਟੀ ਦਾ ਕੀ ਵਿਜ਼ਨ ਆ?
ਹਾਂਜੀ, 2027 ਦੇ ਵਿੱਚ ਫਿਰ ਤੋਂ ਸਰਕਾਰ ਬਣਾਵਾਂਗੇ। 92 ਦੀਆਂ ਵੀ 100 ਪਲੱਸ 100 ਵਾਲੇ ਜਿਹੜੇ ਪੋਸਟਰ ਛਪੇ ਸੀ ਨਾ, ਉਹ ਅਗਲੀ ਵਾਰੀ ਸੱਚੇ ਕਰ ਦਾਂਗੇ।
ਅੱਛਾ ਜੀ, ਹਾਂਜੀ, ਓਕੇ, ਚਲੋ ਜੀ, ਬੈਸਟ ਵਿਸ਼ੇਸ।
ਹਾਂ, Thank you.
ਤੇ ਅਸੀਂ ਆਸ ਕਰਦੇ ਹਾਂ ਕਿ ਆਮ ਆਦਮੀ ਪਾਰਟੀ ਜਿਹੜੀ ਆ ਲੋਕ ਹਿੱਤਾਂ ਲਈ, ਲੋਕਾਂ ਲਈ, ਲੋਕਾਂ ਦੇ ਮੁੱਦਿਆਂ ਲਈ ਕੰਮ ਕਰੇ। ਧਰਮ ਨਿਰਪੱਖਤਾ ਜਿਹੜੀ ਹੈ ਨਾ ਜੀ, ਪੰਜਾਬ ਸਟੇਟ ਇੱਕ ਇਹੋ ਜਿਹੀ ਨਾਜ਼ੁਕ ਜਿਹੜੀ ਸਟੇਟ ਆ ਜਿੱਥੇ ਧਰਮ ਨਿਰਪੱਖਤਾ ਲਈ ਖਾਸ ਧਿਆਨ ਦੇਣ ਦੀ ਲੋੜ ਆ।
ਉਹ ਗੱਲਾਂ ਬਣਾਈਆਂ ਹੋਈਆਂ ਜੀ।
ਤੇ ਹਾਂਜੀ,
ਵੇਖੋ, ਆਪਾਂ ਇੱਥੋਂ, ਮੈਂ ਬਾਜ਼ਾਰ 'ਚ ਜਾਂਦਾ, ਮੇਰੇ ਸਾਰੇ ਮਿੱਤਰ ਆਏ ਆ। ਮੇਰੇ ਨਾਲ ਦੋ ਚਾਰਾਂ ਨੂੰ ਕੋਈ ਉਹਨਾਂ ਨੂੰ ਜਿਨ੍ਹਾਂ ਨੂੰ ਮੈਂ ਚਾਹੁੰਦਾ ਹੋ ਸਕਦਾ ਉਹ ਨਫਰਤ ਕਰਦੇ ਹੋਣਗੇ, ਵਰਨਾ ਮੈਨੂੰ ਇੱਕ ਵੀ ਬੰਦਾ ਨਫਰਤ ਨਹੀਂ।
ਹਾਂ, ਪਰ ਖੋਸਾ ਜੀ ਜ਼ਹਿਰ ਤਾਂ ਭਰਿਆ ਜਾਂਦਾ ਨਾ ਮੀਡੀਆ ਦੇ ਵਿੱਚ, ਜ਼ਹਿਰ ਤਾਂ ਭਰਿਆ ਜਾਂਦਾ।
ਦੇਖੋ, ਤੁਸੀਂ ਕੋਸ਼ਿਸ਼ ਤਾਂ ਕਰੋ ਨਾ।
ਹਾਂ, ਕੋਸ਼ਿਸ਼ ਕਰੋ।
ਤੇ ਆਪਾਂ ਇੱਥੋਂ ਸ਼ੁਰੂ ਕਰ ਦਿੰਦੇ ਆ, ਚੰਗਾ ਬਣਨਾ, ਚੰਗਾ ਲੋਕਾਂ ਨੂੰ ਸਮਝਾਉਣਾ, ਚੰਗੀ ਗੱਲ ਕਰਨੀ।
ਇਹ ਵੈਲ ਵਿਸ਼ੇਸ਼, ਹਾਂਜੀ, ਬਿਲਕੁਲ ਬਿਲਕੁਲ,
ਆਪਾਂ ਅਗਲੇ ਪੋਡਕਾਸਟ ਤੇ ਤੁਹਾਡੇ ਨਾਲ ਦੁਬਾਰਾ ਆਪਾਂ ਚੰਗੀਆਂ ਗੱਲਾਂ ਕਰਾਂਗੇ, ਚੰਗੇ ਲੋਕਾਂ ਦੇ ਚੰਗੀ ਗੱਲ ਕਰਾਂਗੇ ਨਾ।
ਚੰਗੀ ਗੱਲ, ਬਿਲਕੁਲ
ਲੋਕ ਸਾਡੇ ਬਹੁਤ ਚੰਗੇ ਇਕੱਠੇ ਹੁਣ ਝੰਡਾ ਮਾਤਾ ਜੀ ਆਉਣਾ ਮਹੀਨੇ ਕੁ ਤੱਕ, ਸਾਰੇ ਇਕੱਠੇ ਹੁੰਦੇ ਆ ਯਾਰ।
ਬਿਲਕੁਲ ਬਿਲਕੁਲ।
ਗੁਰਦੁਆਰਿਆਂ ਦੇ ਵਿੱਚ ਗੁਰਪੁਰਬ ਹੁੰਦੇ, ਸਾਰੇ ਇਕੱਠੇ ਹੁੰਦੇ ਆ।
ਹਾਂਜੀ ਹਾਂਜੀ,
ਇਹ ਤਾਂ ਐਵੇਂ ਵੀ ਲੀਡਰ ਉੱਪਰ ਲੈਵਲ ਤੇ ਮੋਦੀ ਸਾਹਿਬ ਆ ਗਏ ਨਾ, ਉਹਨਾਂ ਕੋਲ ਕੰਮ ਨਹੀਂ ਕੀਤਾ ਕੋਈ।
ਹਾਂ,
ਜਿਨ੍ਹਾਂ ਨੇ ਕੰਮ ਨਹੀਂ ਕੀਤਾ ਹੁੰਦਾ ਉਹ ਧਰਮ ਦੀ ਰਾਜਨੀਤੀ ਕਰਦੇ, ਬਸ ਉਹ ਖਤਮ ਹੋਣ ਚੱਲੀ ਹੈ।
ਭਗਵਾਂ ਰਾਜਨੀਤੀ ਜਿਹੜੀ ਆ ਨਾ ਜੀ ਦੇਸ਼ ਨੂੰ ਜਿਹੜੀ
ਆ ਗੁਜਰਾਤ ਵਾਲਿਆਂ ਨੇ ਦੱਸਤਾ, ਐਂਡ ਹੈ ਇਹਦਾ ਬਸ।
ਦਾ। ਤੇ ਬਹੁਤ ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ।
Thank you, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਖਾਲਸਾ, ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।